ਅੱਜ ਦੀ ਵੀਡੀਓ ਨਾ ਨੌਜਵਾਨਾਂ ਵਾਸਤੇ ਬਹੁਤ ਕਮਾਲ ਆ। ਮੈਨੂੰ ਸਾਢੇ ਚਾਰ ਵਜੇ ਸਵੇਰ ਉੱਠਣਾ ਪਿਆ ਐਸ ਘਰੇ ਆਉਣ ਵਾਸਤੇ, ਕਿਉਂਕਿ ਨਾ ਮੇਰਾ ਇੱਕ ਮਿੱਤਰ ਹੈ ਜਸਵੰਤ, ਤੇ ਜਸਵੰਤ ਨੇ ਨਾ ਕੀ ਕੀਤਾ ਕਿ ਉਹਦੇ ਕੋਲ ਮੱਝ ਆ, ਮੱਝ ਆ ਬਹੁਤ ਕਮਾਲ, ਬਹੁਤ ਕਮਾਲ ਮੱਝ ਆ। ਤੇ ਜਦੋਂ ਮੇਰੇ ਨਾਲ ਇਹਦੀ ਗੱਲ ਮੱਝ ਬਾਰੇ ਹੁੰਦੀ ਰਹਿੰਦੀ ਸੀ, ਤੇ ਇਹ ਮੈਨੂੰ ਮੈਂ ਇਹਨੂੰ ਕਿਹਾ ਸੀ ਵੀ ਜਦੋਂ ਇਹ ਮੱਝ ਨਾ ਸੂਈ, ਇਹਨੇ ਬੱਚਾ ਦਿੱਤਾ, ਤੇ ਮੈਨੂੰ ਜ਼ਰੂਰ ਦੱਸੀ, ਮੈਂ ਆ ਕੇ ਜਾਊਂਗਾ। ਤੇ ਮੈਂ ਸਵੇਰ ਸਦੇਹਾ ਉੱਠਿਆ, ਕਿਉਂਕਿ ਮੱਝ ਕੱਲ੍ਹ ਆਥਣੇ ਸੂ ਪਈ, ਤੇ ਮੈਂ ਅੱਜ ਇਹਨੂੰ ਮਿਲਣ ਪਹੁੰਚਿਆ ਬਾਈ ਨੂੰ। ਸਵੇਰ ਥੋੜ੍ਹੇ ਜਿਹੇ ਜਲਦੀ ਆ ਗਏ ਸੀ ਅਸੀਂ। ਤੇ ਮੈਂ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਾਂ, ਬਹੁਤ ਕਮਾਲ, ਕਿ ਇਹ ਮੁੰਡਾ ਦੋ ਹਜ਼ਾਰ ਉੱਨੀ ਚ ਦੁੱਧ ਮੁੱਲ ਲੈ ਕੇ ਆਉਂਦਾ ਹੁੰਦਾ ਸੀ। ਐਵੇਂ ਨਾ ਜਸਵੰਤ?
ਹਾਂਜੀ ਹਾਂਜੀ।
ਮੁਬਾਰਕਾਂ ਤੈਨੂੰ ਪਹਿਲਾਂ ਤਾਂ ਬਹੁਤ ਬਹੁਤ, ਤੇਰੀ ਮੱਝ ਸੂਪੀ ਬਈ।
ਨਾ ਨਾ ਤੁਹਾਨੂੰ ਵੀ।
ਕੀ ਦਿੱਤਾ? ਕੱਟਾ ਕੱਟੀ?
ਇਹਨੇ ਕੱਟਾ ਦਿੱਤਾ ਜੀ।
ਕੱਟਾ ਦਿੱਤਾ ਹੈ।
ਹਾਂਜੀ ਹਾਂਜੀ।
ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਕਦੋਂ ਸ਼ੁਰੂ ਕਰਦਾ ਤੂੰ ਮੱਝਾਂ ਦਾ ਕੰਮ, ਕਦੋਂ ਸ਼ੁਰੂ ਕਰਦਾ?
ਇਹ ਪਸ਼ੂਆਂ ਦਾ ਕੰਮ ਅਸਲ 'ਚ ਨਾ ਜੀ ਆਪਾਂ ਕਰਿਆ ਇਹ ਪੰਦਰਾਂ ਅਗਸਤ ਦੋ ਹਜ਼ਾਰ ਉੱਨੀ 'ਚ ਸ਼ੁਰੂ ਕੀਤਾ ਜੀ।
ਦੋ ਹਜ਼ਾਰ ਉੱਨੀ ਚ।
ਹਾਂ ਜੀ, ਮੁੱਲ ਲੈਂਦੇ ਸੀਗੇ ਉਦੋਂ ਹੀ।
ਉਦੋਂ ਪਹਿਲਾਂ ਦੁੱਧ ਮੁੱਲ ਲਿਆਉਂਦੇ ਸੀ? ਹੂੰ
ਮਤਲਬ ਜਿਹੜੀ ਉਦਣੇ ਮੱਝ ਲੈ ਕੇ ਆਂਦੀ ਸੀ, ਭਲਿਆਟ ਮੱਝ ਲਈ ਸੀ ਪੈਂਤੀ ਹਜ਼ਾਰ ਦੀ।
ਹੂੰ
ਉਹ ਵੀ ਦੋ ਦਿਨ ਘਰੇ ਆ ਕੇ ਖੜੀ ਨਹੀਂ ਹੈਗੀ, ਤੀਜੇ ਦਿਨ ਖੜੀ ਸੀ ਮਤਲਬ ਜੀ।
ਮਿਲੀ ਨਹੀਂ
ਮਿਲੀ ਨਹੀਂ ਹੈਗੀ। ਮਤਲਬ ਵੀ ਪੈਂਤੀ ਹਜ਼ਾਰ ਦੀ ਮੱਝ ਲੈ ਕੇ ਆਪਾਂ ਸ਼ੁਰੂਆਤ ਕੀਤੀ ਸੀਗੀ ਨਾ ਜੀ ਮੱਝਾਂ ਬਾਰੇ ਵੀ ਆਪਾਂ ਬਾਹਲੇ ਪੁਰਾਣੇ ਵੀ ਨਹੀਂ ਹੈਗੇ, ਚਲੋ ਨਾ ਆਪਾਂ ਬਾਹਲੇ ਵੱਡੇ ਹੀ ਆ ਮਤਲਬ ਜੀ।
ਨਾ ਕੋਈ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ।
ਨਾ ਜੀ ਨਾ।
ਹੈਂ, ਤੇ ਅੱਜ ਕਿੰਨੇ ਹੋਣਗੇ ਜਾਨਵਰ, ਕਿੰਨੇ ਹੋਣਗੇ ਟੋਟਲ?
ਲਗਭਗ ਹੋ ਜਾਣਗੇ ਸੋਲਾਂ ਸਤਾਰਾਂ ਹੋ ਜਾਣਗੇ ਜੀ। ਜਿਵੇਂ ਨੌ ਦਸ ਮੱਝਾਂ ਹੋ ਗਈਆਂ, ਛੇ ਕੁ ਮਤਲਬ ਗਾਵਾਂ ਹੋ ਗਈਆਂ ਜੀ।
ਤੇ ਜਿਹੜਾ ਦੁੱਧ ਮੁੱਲ ਲੈ ਕੇ ਆਉਂਦਾ ਸੀ ਉਹਦੇ ਨਾਲ ਨਫ਼ਰਤ ਹੋਈ ਜਾਂ ਕੋਈ ਕੀ ਗੱਲ ਸੀ ਵੀ ਕਾਹਤੋਂ ਲੱਗਿਆ ਵੀ ਯਾਰ ਮੱਝਾਂ ਲਿਆਉਣੀਆਂ?
ਅਸਲ 'ਚ ਮਨ 'ਚ ਐਂ ਪਸ਼ੂਆਂ ਦਾ ਸ਼ੌਂਕ ਤਾਂ ਸੀਗਾ ਪਰ ਹੈ ਨਹੀਂ, ਪਰ ਗੁੰਜਾਇਸ਼ ਨਹੀਂ ਹੈਗੀ ਸੀਗੀ ਵੀ ਆਰਥਿਕ ਤਾਂ ਆਪਾਂ ਕੋਈ ਇੰਨੇ ਹੈ ਨਹੀਂ ਸੀਗੇ ਨਾ ਜੀ।
ਅੱਛਾ, ਤੇ ਪੈਂਤੀ ਹਜ਼ਾਰ ਵਾਲਾ ਸਬੱਬ ਕਿਵੇਂ ਬਣਿਆ ਫਿਰ? ਉਹ ਪੈਸੇ ਕਿੱਧਰੋਂ ਆਏ?
ਉਹ ਵੀ ਬਸ ਫੜ ਤੁੜ ਕੇ ਕੀਤੇ ਸੀਗੇ ਜੀ।
ਅੱਛਾ, ਉਹ ਵੀ ਇਕੱਠੇ ਕੀਤੇ, ਇਕੱਠੇ ਕੀਤੇ।
ਹੂੰ।
ਉਦੋਂ ਬਾਅਦ ਹੁਣ ਆਹ ਮੱਝ ਤੇਰੇ ਕੋਲ ਕਦੋਂ ਆਉਂਦੀ ਹੈ ਜਿਹਦੇ ਬਾਰੇ ਆਪਣੀ ਗੱਲ ਹੁੰਦੀ ਹੁੰਦੀ ਹੈ?
ਇਹ ਅਸਲ ਇਹ ਮੱਝ ਨੂੰ ਆਪਣੇ ਘਰੇ ਆਈ ਨੂੰ ਅੱਜ ਪੂਰਾ ਇੱਕ ਸਾਲ ਹੋ ਗਿਆ ਮਤਲਬ ਜੀ।
ਹੂੰ
ਪਿਛਲੇ ਸਾਲ ਇਹ ਅਠਾਰਾਂ ਨਵੰਬਰ ਨੂੰ ਆਈ ਸੀਗੀ ਨਾ ਜੀ।
ਹੂੰ
ਅੱਜ ਉੱਨੀ ਨਵੰਬਰ ਆ, ਇੱਕ ਸਾਲ ਇੱਕ ਦਿਨ ਹੋ ਗਿਆ ਅੱਜ ਇਹਨੂੰ ਆਈ ਨੂੰ ਜੀ।
ਤੇ ਇਹਦੇ ਤੋਂ ਕੀ ਉਮੀਦ ਆ ਹੁਣ ਤੈਨੂੰ ਵੀ ਇਹ ਕਿੰਨਾ ਕੁ ਦੁੱਧ ਦੇ ਸਕਦੀ ਆ? ਕੀ ਆ ਜਿਵੇਂ ਮਤਲਬ ਦਿਸ ਰਹੀ ਆ, ਉਹ ਤਾਂ ਬਹੁਤ ਕਮਾਲ ਆ।
ਹੂੰ।
ਹੂੰ
ਅਸਲ ਜਿਹੜੀ ਮੱਝ ਸੀਗੀ ਇਹਦੇ ਰਿਕਾਰਡ ਵੀ ਮਤਲਬ ਮੇਲਿਆਂ ਦੀ ਜੇਤੂ ਮੱਝ ਆ ਹੈ ਨਾ ਜੀ।
ਹਾਂ
ਇਹ ਪਹਿਲਾਂ ਪੀ ਡੀ ਐਫ ਏ ਮੇਲਾ ਵੀ ਲੜਿਆ ਨੇ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਐਂਡ 'ਚ, ਮਤਲਬ ਦਸੰਬਰ ਜੇ 'ਚ, ਅਤੇ ਚੌਵੀ 'ਚ ਇਹਨੇ ਚਿੜਕ ਮੇਲਾ ਵੀ ਲੜਿਆ ਸੀਗਾ ਨਾ ਜੀ, ਮਿਲਕ ਬਿਊਟੀ ਦਾ ਮਤਲਬ ਜੀ।
ਹੂੰ ਹੂੰ
ਉੱਥੇ ਪੀ ਜਗਰਾਵਾਂ 'ਤੇ ਆਈ ਸੀਗੀ ਪੀ ਡੀ ਐਫ ਏ 'ਤੇ ਤੀਜੇ ਨੰਬਰ 'ਤੇ ਜੀ।
ਹੂੰ
ਇੱਥੇ ਪੀ ਚਿੜਕ ਆਈ ਸੀਗੀ ਦੂਸਰੇ ਨੰਬਰ 'ਤੇ ਜੀ।
ਦੂਸਰੇ ਨੰਬਰ ਤੇ ਆਈ ਸੀ। ਹਾਂ।
ਉਹਦੀ ਟਾਈਮ ਆਪਾਂ ਇਹਦੇ ਓਨਰ ਨਹੀਂ ਸੀਗੇ। ਚਲੋ ਆਪਾਂ ਨੂੰ ਸ਼ੌਂਕ ਪਸ਼ੂ ਦਾ ਹੈਗਾ ਜ਼ਰੂਰ ਸੀ ਵੀ ਚੱਲ ਕਦੇ ਮਹਾਰਾਜ ਸੁਣੂਗਾ ਹੈ ਨਾ ਜੀ, ਵੀ ਐਂ ਕਰਕੇ ਵੀ ਚਲੋ ਆਪਾਂ ਉੱਥੇ ਮੇਲਾ ਜ਼ਰੂਰ ਦੇਖਣ ਗਏ ਸੀਗੇ।
ਹੂੰ ਹੂੰ
ਚਲੋ ਆਪਾਂ ਨੂੰ ਵੀ ਸੀ ਕਦੇ ਵੀ ਮੱਝ ਇਹਦੀ ਕੋਸਟਲੀ ਇੰਨੀ ਸੀ ਵੀ ਆਪਾਂ ਇਹਦੇ ਬਾਰੇ ਸੋਚ ਨਹੀਂ ਸਕਦੇ ਸੀਗੇ ਨਾ ਜੀ। ਪਰ ਇਹ ਬੰਦਿਆਂ ਨਾਲ ਆਪਣੇ ਲਿੰਕ ਸੀਗੇ, ਇਹਨਾਂ ਦੇ ਇੱਕ ਦੋ ਪਸ਼ੂ ਆਪਾਂ ਪਹਿਲਾਂ ਵੀ ਲੈ ਕੇ ਆਉਂਦੇ ਸੀਗੇ।
ਹੂੰ ਹੂੰ
ਚਲੋ ਉੱਥੇ ਜਾ ਕੇ ਨਾ ਮੱਝ ਅਸਲ 'ਚ ਥੋੜ੍ਹੀ ਰਿਪੀਟਰ ਹੋ ਗਈ ਸੀਗੀ। ਚਲੋ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਜੇ ਤੂੰ ਲੈਣੀ ਹੈ ਵੀ ਪਾ ਮਿਹਨਤ ਕਰ ਸਕਦਾ ਤਾਂ ਅਸੀਂ ਤੈਨੂੰ ਦੇ ਦਿੰਦੇ ਹਾਂ, ਅਤੇ ਆਪਾਂ ਇਹ ਖਰੀਦ ਲਈ ਸੀਗੀ ਮਤਲਬ ਵੀ ਹੈ ਨਾ।
ਅੱਛਾ। ਹੂੰ ਹੂੰ
ਚਲੋ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲੇ ਗੱਬਣ ਵੀ ਰਹਿ ਗਈ ਤੇ ਅੱਜ ਇਹ ਸੂਪੀ ਵੀ ਮਤਲਬ ਜੀ।
ਹੂੰ
ਵੀ ਆਪੇ ਖਾਲੀ ਮੱਝ ਲੈ ਕੇ ਆਂਦੀ ਸੀ ਤੇ ਅੱਜ ਮਤਲਬ ਸਾਲੋਂ ਅੰਦਰ ਆਪਣੇ ਘਰੇ ਸੂਪੀ ਮਤਲਬ ਜੀ।
ਹੂੰ ਹੂੰ ਇਹਦਾ ਦੁੱਧ ਚੋਇਆ, ਦੁੱਧ ਦਾ ਕੋਈ ਰਿਕਾਰਡ ਹੈ ਆਪਣੇ ਕੋਲੇ ਦਾ?
ਦੁੱਧ ਅਸਲ 'ਚ ਉੱਥੇ ਵੀ ਨਾ ਜਦੋਂ ਮੇਲਾ ਹੋਇਆ ਸੀ ਉੱਥੇ ਨਾ ਇਹ ਦੁੱਧ 'ਚ ਹੀ ਲੱਗੀ ਸੀ ਪਹਿਲਾਂ ਮਤਲਬ ਜੀ। ਉੱਥੇ ਜਾ ਉਹਨਾਂ ਕੋਲੇ ਜਾਣੀ ਦੂਜੇ ਸੂਏ ਦੁੱਧ ਦੇ ਛੇ ਦੰਦ ਸੀਗੀ ਤੇ ਬਾਈ ਕਿਲੋ ਦੁੱਧ ਸੀ ਇਹਦੇ ਕੋਲੇ, ਬਾਈ ਕਿਲੋ ਚਾਰ ਪੰਜ ਸੌ ਗ੍ਰਾਮ ਜੀ।
ਅੱਛਾ,
ਫਿਰ ਉੱਥੇ ਜਦੋਂ ਮੇਲੇ ਤੇ ਥੋੜ੍ਹਾ ਡਾਊਨ ਮਾਰ ਗਈ, ਫਿਰ ਉਹਨਾਂ ਨੇ ਦੁੱਧ ਵਾਲੇ ਪਾਸਿਓਂ ਕੱਢ ਕੇ ਫਿਰ ਮਿਲਕ ਬਿਊਟੀ ਚਲਾ ਲਈ ਸੀਗੀ।
ਇਹਨੇ ਮਿਲਕ ਬਿਊਟੀ ਚ ਪਾ ਲਈ।
ਹਾਂ ਜੀ ਹਾਂ।
ਹੂੰ ਹੂੰ ਤੇ ਇਸ ਵਾਰ ਤੈਨੂੰ ਕਿੰਨੀ ਉਮੀਦ ਆ ਇਹਦੇ ਤੋਂ ਦੁੱਧ ਦੇ ਸਕਦੀ ਹੈ?
ਚਲੋ ਜੇ ਦੁੱਧ ਹੈ ਨਾ ਆਪਣੇ ਹਿਸਾਬ ਨਾਲ ਜਾਂ ਜਿੰਨੀ ਕੁ ਮੇਰੀ ਸੋਚ ਆ ਜਾਂ ਮੇਰਾ ਤਜਰਬਾ ਵੀ ਮੱਝ ਜੇ ਬਾਈ ਤੇਈ ਵੀ ਦੇ ਜੇ ਹਨਾ ਜੀ, ਵੀ ਦਾਣੇ ਤੇ ਦੁੱਧ ਦੇ ਜੇ ਮਤਲਬ ਦਾਣੇ ਤੇ ਦੇ ਜੇ ਵੀ ਉਹ ਵੀ ਮਤਲਬ ਆਪਣਾ ਪੰਜਾਹ ਵਰਗੇ ਹੀ ਆ।
ਹੂੰ, ਬਹੁਤ ਹੁੰਦਾ। ਹਾਂ, ਦਾਣੇ ਤਾਂ ਦੇ ਦੇ। ਹਾਂ
ਚਲੋ ਆਪਾਂ ਤੀਹ ਪੈਂਤੀ ਕਹਿੰਦੇ ਨਹੀਂ ਨਾ, ਆਪਾਂ ਕਦੇ ਇੰਨਾ ਸੋਚਿਆ ਗਾ ਵੀ ਦਾਣੇ ਤੇ ਦੁੱਧ ਆਪਾਂ ਨੂੰ ਤਾਂ ਵੀਹ ਬਾਈ ਦੇ ਜੇ ਤਾਂ ਬਹੁਤ ਜ਼ਿਆਦੇ ਆ।
ਹਾਂ ਹੂੰ ਜਿਹੜੀ ਜਮਾ ਨਾਰਮਲ ਆਪਣੇ ਘਰ ਦੀ ਖੁਰਾਕ ਹੁੰਦੀ ਆ ਉਹਦੇ ਤੇ ਇੰਨਾ ਦੁੱਧ ਦੇ ਦੇਵੇ, ਹਨਾ?
ਹਾਂਜੀ ਹਾਂ। ਹੂੰ ਬਿਲਕੁਲ ਜੀ, ਬਿਲਕੁਲ ਜੀ।
ਤੇ ਇਹਦੇ ਇਹਦੇ ਉੱਦਾਂ ਪਤਾ ਵੀ ਤੇ ਕਿੰਨਾ ਲੰਬਾ ਸਮਾਂ ਦੇ ਦਿੰਦੀ ਆ? ਕਈ ਵਾਰੀ ਬਹੁਤ ਦੁੱਧ ਦੇਣ ਵਾਲੀਆਂ ਮੱਝਾਂ ਜ਼ਿਆਦਾਤਰ ਜ਼ਿਆਦਾ ਟਾਈਮ ਦੁੱਧ ਨਹੀਂ ਦਿੰਦੀਆਂ।
ਇਹ ਅਸਲ 'ਚ ਆਏਂ ਅਸਲ 'ਚ ਜਦੋਂ ਪਹਿਲਣ ਤੋਂ ਹੀ ਮਤਲਬ ਜਦੋਂ ਤੇ ਵਿਆਹੀ ਆ ਦੋ ਦੰਦ ਤੋਂ ਹਨਾ ਜੀ, ਪਹਿਲਣ ਤੋਂ ਹੀ ਮਤਲਬ ਇਹ ਉਹਨੇ ਉੱਥੇ ਹਰਿਆਣੇ 'ਚ ਵੀ ਕਈ ਮੇਲੇ ਲਾਏ ਨੇ ਵੀ ਇਹ ਮੇਲਿਆਂ 'ਚ ਜਿਵੇਂ ਮਿਲਕੀ ਬਿਊਟੀ ਤੁਹਾਨੂੰ ਪਤਾ ਲੱਗਦੀ ਆਉਂਦੀ ਆ ਹਨਾ ਜੀ, ਫਿਰ ਥੋੜ੍ਹਾ ਟਾਈਮ ਘੱਟ ਵੀ ਚੋਣੀ ਮੈਂ ਜਿਹੜਾ ਪਸ਼ੂ ਤਿਆਰ ਕਰਨਾ ਆਪਾਂ ਜੀ।
ਹੂੰ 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 ਹੂੰ
ਇੱਕ ਤੁਹਾਨੂੰ ਮੈਂ ਹੋਰ ਵੀ ਦੱਸ ਦੇਣਾ ਨਾ, ਤੁਸੀਂ ਵੀ ਅੱਜ ਆਏ ਆਪਾਂ ਤੁਹਾਡੇ ਤੋਂ ਵੀਡੀਓ ਕਰਵਾ ਰਹੇ ਹਾਂ ਕਵਰ, ਅਸੀਂ ਇਹਦੀ ਸਿਲਕ ਤੋਂ ਵੀ ਕਰਵਾਈ ਸੀਗੀ ਮਤਲਬ ਜੀ, ਉਹ 'ਚ ਮੈਂ ਰੇਟ ਇਹਦਾ ਚੰਗਾ ਕੀਤਾ ਸੀ ਮਤਲਬ, ਤੇ ਕਈ ਬਾਈਆਂ ਦੇ ਥੱਲੇ ਕਮੈਂਟ ਕਰੇ ਹੋਏ ਸੀਗੇ ਹਨਾ ਵੀ ਇੰਨੇ ਦੀ ਤਾਂ ਅਸੀਂ ਅੱਠ ਮੱਝਾਂ ਖਰੀਦ ਲਾਂਗੇ ਵੀ ਦਸ ਖਰੀਦ ਲਾਂਗੇ ਹਨਾ, ਵੀ ਆਪਾਂ ਨਾ ਉਹਨੂੰ ਕਮੈਂਟ ਵਾਲੀ ਨੇ ਗੱਲ ਕਹਿੰਦੇ ਮੇਰੇ ਕਹਿੰਦੇ ਤੁਸੀਂ ਬਈ ਖਰੀਦੋ, ਕਿਉਂਕਿ ਆਪਾਂ ਜਿਹੜੀ ਆਪਣੀ ਮਿਹਨਤ ਕੀਤੀ ਹੈ ਜਾਂ ਆਪਾਂ ਰਿਸਕ ਲੈਂਦੇ ਕੁਛ ਵੀ ਆ, ਉਹ ਤਾਂ ਸਾਨੂੰ ਤਾਂ ਆਪਦੀ ਦਾ ਮੁੱਲ ਆ, ਸਾਡੇ ਲਈ ਤੇ ਭਾਵੇਂ ਅੱਜ ਕਰੋੜ ਦੀ ਆ ਹਨਾ।
ਹੂੰ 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 ਨਹੀਂ, ਕੀ ਕੀ ਰੇਟ ਮੰਗਿਆ ਸੀ ਫਿਰ ਉਹ ਚ ਤੂੰ?
ਉਹਦੇ ਵਿੱਚ ਇਹਦਾ ਮੈਂ ਰੇਟ ਸੀਗਾ ਨਾ, ਮੈਂ ਮਤਲਬ ਬਾਰਾਂ ਲੱਖ ਰੁਪਏ ਕੀਤਾ ਸੀਗਾ ਜੀ।
ਹਾਂ
ਥੱਲੇ ਇੱਕ ਦੋ ਲੋਕਾਂ ਨੇ ਕਮੈਂਟ ਕੀਤੇ ਸੀਗੇ, ਕਹਿੰਦੇ ਵੀ ਅਸੀਂ ਡੇਢ ਡੇਢ ਲੱਖ ਦੀ ਅੱਠ ਲਿਆਵਾਂਗੇ ਵੀ ਪੰਦਰਾਂ ਕਿਲੋ ਦੁੱਧ ਕੰਡੇ ਤੇ, ਪਰ ਆਪਾਂ ਤੁਹਾਡੀ ਔਨ ਵੀਡੀਓ 'ਚ ਕਹਿ ਦਿੰਦੇ ਆ ਮਤਲਬ ਵੀ ਉਹ ਬੰਦੇ ਨੇ ਅੱਠ ਕਿਹਾ ਸੀਗਾ ਬਾਰਾਂ ਲੱਖ ਦੀਆਂ, ਆਪਾਂ ਤੇਰਾਂ ਲੱਖ ਰੁਪਏ ਦੇ ਦਾਂਗੇ ਤੇ ਅੱਠ ਖਰੀਦ ਲਾਂਗੇ, ਪੰਦਰਾਂ ਕਿਲੋ ਦੁੱਧ ਕੰਡੇ ਲਵਾ ਕੇ ਦੇ ਦੇ ਅੱਠ ਮੱਝਾਂ ਦਾ ਜੀ।
ਹਾਂ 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 ਹਾਂ
ਉਹਦੇ ਕਮੈਂਟ ਵਾਲੇ ਨੇ ਬਾਰਾਂ ਕਿਹਾ ਸੀ, ਆਪਾਂ ਤੇਰਾਂ ਲੱਖ ਦੇ ਦਾਂਗੇ ਜੀ ਅੱਠ ਮੱਝਾਂ ਦਾ ਪੰਦਰਾਂ ਕਿਲੋ ਦੇ ਕੰਡੇ ਲਵਾ ਕੇ ਦੇ ਦੇ।
ਠੀਕ ਆ। ਨਹੀਂ, ਅੱਜ ਅੱਜ ਇਹਦਾ ਤੁਸੀਂ ਸੱਚੀ ਰੇਟ ਕੋਈ ਕੋਟ ਕਰਦੇ ਆ ਵੀ ਜੇ ਕੋਈ ਬੰਦਾ ਕਵੇ ਵੀ ਹਾਂ ਯਾਰ ਮੈਂ ਮੈਂ ਆਹ ਰੇਟ ਅੱਜ ਅੱਜ ਜਾਂ ਉਹ ਜਾਂ ਉਹਦੀ ਗੱਲ ਨੂੰ ਭੁੱਲ ਗਏ ਬਸ ਹੁਣ ਨਹੀਂ ਅੱਜ ਨਹੀਂ ਰੇਟ ਕੋਟ ਕਰਦੇ ਕੋਈ?
ਰੇਟ ਤਾਂ ਮਤਲਬ ਆਏਂ ਆ, ਜੇ ਕੋਈ ਜਾਂਦੀ ਚੰਗੇ ਰੁਪਈਏ ਲਾਊਗਾ, ਰੇਟ ਤਾਂ ਅੱਜ ਵੀ ਮਤਲਬ ਬਾਰਾਂ ਲੱਖ ਰੁਪਈਏ ਹੀ ਆ।
ਹਾਂ
ਮੈਂ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਦਸ ਲੱਖ ਤੋਂ ਥੱਲੇ ਵਾਲਾ ਫੋਨ ਨਾ ਲਾਵੇ, ਵੀ ਆਪਾਂ ਦਸ ਲੱਖ ਤੋਂ ਘੱਟ ਥੱਲੇ ਵੇਚਣੀ ਵੀ ਨਹੀਂ ਹੈਗੀ।
ਹੂੰ ਹਾਂ
ਆਪਾਂ ਇਹ ਨਹੀਂ ਕਹਿੰਦੇ ਵੀ ਆਪਣੀ ਮੱਝ, ਲੋਕ ਵੀ ਕਹਿੰਦੇ ਨੇ ਵੀ ਲੁੱਟ ਮਚਾਉਂਦੇ ਨੇ ਦਸ ਬਾਰਾਂ ਲੱਖ ਵਾਲੇ ਨੇ। ਦੇਖੋ ਆਪਾਂ ਪੈਂਤੀ ਦੀ ਮੱਝ ਵੀ ਖਰੀਦੀ ਆ, ਵੀ ਜਦੋਂ ਆਪਾਂ ਲੈਣ ਜਾਂਦੇ ਨਾ ਹਰਿਆਣੇ ਇਹੋ ਜਿਹੀ ਮੱਝ ਦੀ ਕੱਟੀ ਨਹੀਂ ਦਿੰਦੇ ਚਾਰ ਲੱਖ ਦੀ।
ਹੂੰ ਹੂੰ
ਪਰ ਕਮੈਂਟ ਕਰਨਾ ਸੌਖਾ ਹੈਗਾ, ਪਰ ਜਦੋਂ ਮਿਹਨਤ ਕਰਕੇ ਇਹਨਾਂ ਨੂੰ ਖਵਾਉਣਾ ਪੈਂਦਾ ਫਿਰ ਪਤਾ ਲੱਗਦਾ ਜੀ।
ਹੂੰ ਨਹੀਂ ਨਹੀਂ, ਮੈਂ ਇੱਕ ਤੈਨੂੰ ਮੈਂ ਗੱਲ ਦੱਸਦਾ ਗੱਲ, ਮੈਨੂੰ ਜੇ ਤੂੰ ਇਹਦੇ ਪੱਚੀ ਲੱਖ ਵੀ ਮੰਗੇਗਾ ਨਾ, ਪੰਜਾਹ ਲੱਖ ਵੀ ਮੰਗੇਗਾ, ਮੈਂ ਇੱਕ ਕਿਸਾਨ ਹੋਣ ਦੇ ਨਾਤੇ ਤੇਰੇ ਤੇ ਇਤਰਾਜ਼ ਨਹੀਂ ਕਰ ਸਕਦਾ।
ਹਾਂਜੀ
ਦੇਖੋ ਕੋਈ ਹੋਰ ਕਰ ਸਕਦਾ, ਪਰ ਮੈਂ ਕਿਸਾਨ ਹੋਣ ਦੇ ਨਾਤੇ ਮੈਨੂੰ ਖੁਸ਼ੀ ਹੋਊਗੀ ਵੀ ਯਾਰ ਇੱਕ ਕਿਸਾਨ ਨੇ ਪੈਦਾ ਕੀਤੀ ਚੀਜ਼ ਦਾ ਇੱਕ ਕਿਸਾਨ ਪੈਸੇ ਮੰਗ ਰਿਹਾ।
ਨਾ ਇਹ ਤਾਂ ਹੈ ਹੀ, ਨਹੀਂ ਤਾਂ ਹਾਂ ਇਹ ਤਾਂ ਹੈ। ਇੱਕ ਗੱਲ ਹੋਰ, ਆਪਾਂ ਕਿਹੜਾ ਕਿਸੇ ਨੂੰ ਫੋਰਸ ਕਰ ਰਹੇ ਹਾਂ ਵੀ ਤੁਸੀਂ ਸਾਨੂੰ ਬਾਰਾਂ ਦਵੋ ਵੀ ਸਾਡੇ ਤੋਂ ਮੱਝ ਲੈ ਕੇ ਜਾਓ।
ਹੂੰ
ਉਹ ਤਾਂ ਐਂ ਹੁੰਦਾ ਵੀ ਸਾਡੇ ਨਾਲ ਧੋਖਾਧੜੀ ਕਰਤੀ ਵੀ ਸਾਨੂੰ ਉਹਨਾਂ ਬਾਰਾਂ ਲੱਖ ਸਾਤੋਂ ਲਿਆ ਵਾ ਵੀ ਸਾਨੂੰ।
ਹੂੰ ਹੂੰ ਜਾਂ ਗੇਮ ਪਾ ਲਈ ਯਾਰ ਐਵੇਂ ਕਹਿ ਕੇ ਕਿ ਜੀ ਤਾਂ ਪੱਚੀ ਦੀ ਵਿਕ ਜਾਣੀ ਹੈ, ਤੂੰ ਸਾਥੋਂ ਬਾਰਾਂ ਦੀ ਲੈ ਲਾ, ਉਹੋ ਜੀ ਗੱਲ ਥੋੜ੍ਹਾ।
ਹਾਂ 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 ਇਹ ਤਾਂ ਹੈ ਹੀ। ਆਪਣੇ ਕਹਿੰਦੇ ਮੈਂ ਪੰਜ ਦੀ ਆ ਪੰਜਾਹ ਦੀ ਆ, ਅਸਲ 'ਚ ਮੁੱਲ ਤਾਂ ਮੇਰਾ ਤਾਂ ਯਾਨੀ ਮੈਂ ਕਰੋੜ ਵੀ ਕਰਦਾ ਮੇਰੇ ਦਿਲੋਂ ਤਾਂ ਉਹ ਵੀ ਘੱਟ ਆ, ਕਹਿਣ ਵਾਲੇ ਨੂੰ ਭਾਵੇਂ ਬਾਰਾਂ ਲੱਖ ਕਿੱਡਾ ਮਰਜ਼ੀ ਲੱਗੀ ਜਾਵੇ ਜੀ।
ਹਾਂ ਹਾਂ ਵੀ ਮਿਹਨਤ ਕੀਤੀ ਆ, ਮਿਹਨਤ ਕੀਤੀ ਆ,
ਹਾਂ ਇਹ ਤਾਂ ਹੈ, ਕਿਉਂਕਿ ਪਹਿਲਾਂ ਮੈਂ ਪੈਸਿਆਂ 'ਚ ਖਰੀਦੀ, ਫਿਰ ਮੈਂ ਇਹਨੂੰ ਇੰਨਾ ਕੁਛ ਖਵਾਇਆ, ਮਤਲਬ ਮੈਂ ਉਨਾ ਕੁਛ ਆਪ ਨਹੀਂ ਕਦੇ ਖਾਧਾ ਆਪਦਾ, ਇਹਨੂੰ ਮੈਂ ਖੂਨ ਹੀ ਖਵਾਇਆ, ਮਤਲਬ ਤੁਸੀਂ ਐਂ ਲਾ ਲਓ ਸਾਹਿਬ।
ਕਿਆ ਬਾਤ ਆ, ਇੰਨੀ ਮਿਹਨਤ ਕੀਤੀ ਇਹਦੇ ਤੇ। ਹਾਂ ਇੰਨਾ
ਪਰ ਇਹ ਮੱਝ ਵੀ ਨਾ ਚੰਗੀ, ਜਿਵੇਂ ਐਂ ਨਹੀਂ ਕਹਿੰਦੇ ਮੱਝਾਂ ਬਹੁਤ ਦੇਖੇ ਨੇ, ਪਰ ਸਾਊ ਸ਼ਰੀਫ ਵੀ ਇੰਨੀਆਂ, ਜਵਾਕਾਂ ਵਾਲਾ ਕੰਮ ਹੈ ਇਹਦਾ ਜੀ।
ਲੋ। ਹੂੰ ਵੀ ਐ ਐ ਥੋੜ੍ਹਾ ਆ ਵੀ
ਹਾਂ ਹਾਂ ਖੁੱਲੀ ਖੜੀ ਆ।
ਹਾਂ ਖੁੱਲੀ ਹੋਈ ਖੜੀ ਆ ਇੱਥੇ।
ਵੀ ਅਗਲਾ ਜਿਵੇਂ ਕਹਿ ਦਿੰਦਾ ਬਰੀਡਾਂ, ਚਲ ਆਪਾਂ ਤਾਂ ਐਡੇ ਫਿਰ ਵੀ ਕਹਿੰਦੇ ਵੀ ਆਪਾਂ ਤਾਂ ਪੰਜ ਛੇ ਸਾਲ ਹੀ ਹੋਏ ਨੇ ਪਸ਼ੂ ਵਾਲੇ ਪਾਸੇ ਆਏ ਨੂੰ ਹਨਾ ਜੀ, ਵੀ ਚਲ ਬਸ ਮਹਾਰਾਜ ਨੇ ਇੰਨੇ ਕੁ ਜੋਗੇ ਕਰਤੇ ਆਪਾਂ ਨੂੰ ਬਹੁਤ ਆ ਮਤਲਬ ਹਨਾ ਜੀ।
ਹਾਂ ਸ਼ੁਕਰ ਆ ਕਿ ਇੰਨੇ ਪੈਸੇ ਮੰਗਣ ਜੋਗੇ ਕਰਤੇ ਯਾਰ ਆਪਾਂ, ਹਨਾ।
ਹਾਂ ਹਾਂ ਇਹ ਤਾਂ ਹੈ ਹੀ। ਪਰ ਜਿਹੜੇ ਐਂ ਕਹਿੰਦੇ ਨੇ ਵੀ ਬਾਰਾਂ ਲੱਖ ਜ਼ਿਆਦਾ ਮੰਗਦਾ ਗਾ, ਉਹਨਾਂ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਹਨਾ ਵੀ ਮੈਂ ਪੈਂਤੀ ਦੀ ਮੱਝ ਵੀ ਖਰੀਦੀ ਆ, ਵੀ ਜੇ ਹੁਣ ਮੈਂ ਬਾਰਾਂ ਲੱਖ ਮੰਗ ਲਿਆ, ਚਲੋ ਇਹ ਹਨਾ ਮੇਰੀ ਮਤਲਬ ਮਿਹਨਤ ਕੁਛ ਮਰਜ਼ੀ, ਵੀ ਤੁਸੀਂ ਭਾਵੇਂ ਪੰਜਾਹ ਮੰਗੀ ਜਾਓ ਆਪਦੀਆਂ ਮੱਝਾਂ ਦਾ।
ਹਾਂ ਹਾਂ ਹੂੰ ਯਾਰ ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਤਾਂ ਮੇਰੀ ਗੱਲ ਸੁਣੋ ਇੱਧਰ ਧਿਆਨ ਨਾਲ। ਆਪਾਂ ਨਾ ਸਾਲ ਪਹਿਲਾਂ ਦਿੱਲੀ ਧਰਨੇ ਤੇ ਬੈਠੇ ਰਹੇ, ਫਿਰ ਸਾਲ ਫਿਰ ਬੈਠੇ ਰਹੇ ਸ਼ੰਭੂ ਬਾਰਡਰ ਧਰਨੇ ਤੇ।
ਨਹੀਂ ਤਾਂ ਹੈ ਹੀ,
ਉੱਥੇ ਜਾ ਕੇ ਸਾਰੇ ਭਾਸ਼ਣ ਆਪਾਂ ਪਤਾ ਕਿਹੜੀ ਗੱਲ ਦੇ ਦਿੱਤੇ ਕਿ ਜ਼ਿਮੀਂਦਾਰ ਨੂੰ ਆਪਦੀ ਫਸਲ ਦਾ ਰੇਟ ਤੈਅ ਕਰਨ ਦਾ ਹੱਕ ਹੋਣਾ ਚਾਹੀਦਾ।
ਹਾਂ ਨਹੀਂ ਤਾਂ ਹੈ ਹੀ,
ਤਾਂ ਇਹਦੀ ਫਸਲ ਆ ਯਾਰ, ਤਾਂ ਤੁਹਾਨੂੰ ਇਸ ਤੁਸੀਂ ਤੁਹਾਨੂੰ ਨਹੀਂ ਪਸੰਦ, ਮੰਨ ਲਓ ਤੁਹਾਨੂੰ ਨਹੀਂ ਪਸੰਦ, ਤੁਹਾਨੂੰ ਮਹਿੰਗਾ ਲੱਗਦਾ, ਤੁਸੀਂ ਪਲੀਜ਼ ਇਸ ਤਰ੍ਹਾਂ ਦਾ ਕਮੈਂਟ ਨਾ ਕਰੋ ਕਿ ਇਹਨੂੰ ਹੱਕ ਨਹੀਂ।
ਨਹੀਂ ਤਾਂ ਹੈ ਹੀ, ਇਹ ਤਾਂ ਹੈ ਹੀ, ਨਹੀਂ ਤਾਂ ਹੈ ਹੀ,
ਇਹਨੂੰ ਹੱਕ ਆ, ਇਹ ਭਾਵੇਂ ਦੋ ਕਰੋੜ ਮੰਗੇ। ਉਹ ਖਰੀਦਣ ਵਾਲੇ ਦੇ ਟੈਨਸ਼ਨ ਆ ਕਿ ਉਹਦੀ ਜੇਬ 'ਚ ਕਿੰਨੇ ਪੈਸੇ ਆ ਤੇ ਉਹ ਇਸ ਬਿਊਟੀ ਦੀ ਕਦਰ ਕਿੰਨੀ ਕਰ ਸਕਦਾ।
ਹਾਂ ਇਹ ਤਾਂ ਹੈ ਹੀ। ਆਪਾਂ ਕਿਸੇ ਦੇ ਕਮੈਂਟ ਤੇ ਜੈਲਸੀ ਨਹੀਂ ਕਰਦੇ, ਪਰ ਇੱਕ ਮੈਂ ਕਹਿ ਦਿੰਦਾ ਵੀ ਜੇ ਕਿਸੇ ਚੱਲ ਫਿਰ ਵੀ ਜੇ ਕਿਸੇ ਨੂੰ ਕਮੈਂਟ ਦਾ ਸ਼ੌਂਕ ਆ ਹਨਾ ਜੀ, ਵੀ ਉਹ ਕਮੈਂਟ ਕਰਦਾ ਵੀ ਉਹਦੇ ਘਰੇ ਦੋ ਮੇਲੇ ਜਿੱਤੀ ਵੀ ਮੱਝ ਐਡੀ ਖੜੀ ਆ, ਇਹਨਾਂ ਦੇ ਨਾਲ ਮਿਲਾ ਲੈ ਐਡੀ ਹਾਈਟ ਲੈਂਥ ਦੀ ਹੋਵੇ, ਆਪਾਂ ਮਤਲਬ ਉਹਦੀ ਮੱਝ ਆਪਾਂ ਬਾਰਾਂ ਮੰਗੇ, ਆਪਾਂ ਤੇਰਾਂ ਲੱਖ ਦੀ ਖਰੀਦ ਲਾਂਗੇ।
ਹੂੰ ਹੂੰ
ਅੱਜ ਔਨ ਵੀਡੀਓ 'ਚ ਕਹਿ ਦਿੰਦੇ ਆ।
ਚਲੋ ਛੱਡੋ, ਇੱਕ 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 ਆਪਾਂ ਹੋਰ ਚੈਲੰਜ ਕਰਦੇ ਹਾਂ, ਜਿਹੜੇ ਬਾਈ ਨੂੰ ਚੈਲੰਜ ਕਰਦੇ ਹਾਂ, ਆਪਾਂ ਹੋਰ ਚੈਲੰਜ ਕਰਦੇ ਹਾਂ। ਤੁਸੀਂ ਐਂ ਕਰੋ, ਸੇਮ ਇਹਦੇ ਨਾਲ ਦੀ ਮੱਝ ਤਿਆਰ ਕਰੋ, ਤੁਸੀਂ ਉਹਨੂੰ ਚਾਰ ਲੱਖ ਰੁਪਏ ਦੀ ਵੇਚੋ, ਆਪਾਂ ਇਹ ਬੰਦੇ ਨੂੰ ਸਾਢੇ ਤਿੰਨ ਲੱਖ ਰੁਪਏ ਦਵਾਵਾਂਗੇ। ਐਂ ਕਰਦੇ ਹਾਂ, ਹਨਾ ਬਾਈ?
ਨਹੀਂ ਤਾਂ ਹੈ ਹੀ,
ਤੁਸੀਂ ਸੇਮ ਇਹਦੇ ਨਾਲ ਦਾ ਸਾਰਾ ਕੁਛ ਸਟਰਕਚਰ, ਸੁਭਾਅ, ਇਹਦੀ ਮਿਲਕ ਬਿਊਟੀ ਸਾਰਾ ਕੁਝ ਤਿਆਰ ਕਰ ਲਓ।
ਇਹ ਤਾਂ ਹੈ। ਬਾਕੀ ਵੀਰ ਜੀ ਇੱਕ ਗੱਲ ਇਹ ਵੀ ਚਲ ਆਪਾਂ ਇਹਦੇ ਪਿੱਛੇ ਨਹੀਂ ਕਹਿੰਦੇ, ਚਲੋ ਇਹ ਮੱਝ ਦੇਖ ਆਪਾਂ ਤਾਂ ਕਹਿੰਦੇ ਚਲ ਕਰਨ ਵਾਲਾ ਸਾਰਾ ਕੁਛ ਮਹਾਰਾਜ ਆ ਨਾ ਜੀ।
ਹੂੰ
ਜੇ ਇਹ ਚੀਜ਼ਾਂ ਨਾ ਪੈਸੇ ਨਾਲ ਮਿਲਦੀਆਂ ਹੁੰਦੀਆਂ ਫਿਰ ਇਹ ਅਡਾਨੀਆਂ ਕੋਲੇ ਹੁੰਦੀਆਂ, ਫਿਰ ਇਹ ਅੱਜ ਆਪਣੇ ਘਰ ਹੀ ਨਹੀਂ ਹੋਣਾ ਸੀਗਾ, ਕਿਉਂਕਿ ਜੇ ਪੈਸੇ ਨਾਲ ਹੀ ਮਿਲਦੀ ਹੁੰਦੀ ਇਹ ਮੱਝ, ਇਹ ਤਾਂ ਯਾਰ ਕੁਛ ਕਿਸਮਤ ਵੀ ਉਹ ਲੜਦੀ ਆ ਹਨਾ ਜੀ।
ਹੂੰ ਆਪਣੇ ਘਰੇ। ਹੂੰ ਹੂੰ ਵਾਕਈ ਵਾਕਈ ਇਹ ਹੈ ਕਿਹਦਾ ਕੋਈ ਖਾਨਦਾਨ ਕਿਹਦਾ ਬਾਈ? ਬੰਦਾ ਚਲੋ ਬੰਦਾ ਕਈ ਵਾਰੀ ਉਸ ਤਰ੍ਹਾਂ ਦਾ ਟੀਕਾ ਹੀ ਭਰਾ ਲੈਂਦਾ ਮੱਝ ਦੇ, ਕੀ ਕਿਹੜੇ ਕਿਹੜੇ ਚ
ਹਾਂ ਇਹ ਤਾਂ ਮਤਲਬ ਉਹਨਾਂ ਨੇ ਆਪਾਂ ਨੂੰ ਨਾ ਆਹ ਵੀ ਦੇਸੀ ਪੰਚਾਇਤੀ ਝੋਟੇ ਦੀ ਕਹਿ ਕੇ ਦਿੱਤੀ ਸੀ ਉਹਨਾਂ ਨੇ ਜੀ।
ਇਹ? ਮੈਂ ਮੈਂ ਇਹਦੇ ਬਾਰੇ ਬੋਲਿਆ ਵੀ ਸੀ ਸ਼ਾਇਦ ਵੀ ਇਹ ਪੰਚਾਇਤੀ ਝੋਟੇ ਦੀ ਹੈ ਹਨਾ, YouTube ਤੇ ਵੀਡੀਓ ਆ ਹਨਾ, ਵੀ ਇਹ ਪੰਚਾਇਤੀ ਝੋਟੇ ਦੀ ਹੈ ਨਾ, ਹਰਿਆਣੇ ਦੇ ਪੰਚਾਇਤੀ ਝੋਟੇ।
ਹਾਂ ਜੀ, ਜਦੋਂ ਤੁਸੀਂ ਉੱਥੇ ਦੀ ਸ਼ਾਇਦ ਉੱਥੇ ਕਮੈਂਟਰੀ ਕਰ ਰਹੇ ਸੀ ਚੜਿੱਕ ਮੇਲੇ ਤੇ ਜੀ। ਹਾਂ ਜੀ, ਹਾਂ ਜੀ, ਹਾਂ ਜੋ ਤੁਸੀਂ ਕਹਿ ਰਹੇ ਸੀ ਪੰਚਾਇਤਾਂ ਨੇ ਕਿੱਡੇ ਕਿੱਡੇ ਕੰਮ ਕਰਤੇ ਹਨਾ ਜੀ।
ਹਾਂ ਇਹ ਉਹੀ ਆ ਹਨਾ। ਮੈਂ ਇਹਦੇ ਬਾਰੇ ਕਹਿ ਰਿਹਾ ਸੀ ਵੀ ਪੰਚਾਇਤਾਂ ਨੇ, ਤੁਸੀਂ ਦੇਖੋ ਹਰਿਆਣੇ ਦੀਆਂ ਪੰਚਾਇਤਾਂ ਨੇ ਕਿੱਡੇ ਕਿੱਡੇ ਕੰਮ ਕਰਤੇ, ਵੀ ਆਹ ਇਹ ਇਹ ਝੋਟੀ ਆ ਹਨਾ।
ਹਾਂ ਹਾਂ ਇਹ ਉਹੀ ਝੋਟੀ ਆ ਮਤਲਬ ਇਹ। ਹੂੰ ਇਹ ਗੱਭਣ ਆਪਾਂ ਇਹ ਟੀਕਾ ਆਪ ਤਰਾਇਆ ਸੀ, ਟੀਕਾ ਆਪਾਂ ਸੀਮਨ ਉਦੋਂ ਰਖਵਾਇਆ ਸੀ ਚਲੋ ਹਨਾ ਜੀ। ਉਹਦੇ ਨਾਲ ਹੁਣ ਉਹੀ ਗੱਲ ਆ ਵੀ ਹੌਲੀ ਹੌਲੀ ਨੌਲੇਜ ਆਉਂਦੀ ਆ, ਜਦੋਂ ਇੰਨਾ ਪਤਾ ਹੁੰਦਾ ਇਹਦੇ ਸੈਕਸਡ ਸੀਮਨ ਵੀ ਧਰਵਾ ਆਉਂਦੇ ਹਨਾ ਜੀ, ਇੰਨਾ ਪਤਾ ਨਹੀਂ ਸੀਗਾ ਉਦੋਂ ਹਨਾ ਜੀ।
ਹੂੰ ਹੂੰ ਨਹੀਂ ਉਦੋਂ ਫਿਰ ਤੈਨੂੰ ਰਿਪੀਟਡ ਦਾ ਵੀ ਟੈਨਸ਼ਨ ਸੀ ਨਾ,
ਉਦੋਂ ਹਰ ਉਹੀ ਤਾਂ ਗੱਲ ਆ, ਫਿਰ ਵੀ ਆਪਾਂ ਰਿਸਕ ਲਿਆ, ਚਲੋ ਫਿਰ ਵੀ ਚਲ ਮਹਾਰਾਜ ਨੇ ਵੀ ਚੰਗਾ ਸਾਥ ਦਿੱਤਾ ਆਪਣਾ ਹੈ ਨਾ ਜੀ, ਮਿਹਨਤ ਦਾ ਵੀ ਰੰਗ ਲਾਇਆ ਹੈ ਨਾ ਜੀ।
ਹੂੰ ਹਾਂ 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 ਹਾਂ।
ਹੂੰ।
ਤੇ ਇਹ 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 ਟੀਕੇ ਦਾ ਪਤਾ ਕਿ ਕਿਹਦਾ ਸੀਗਾ ਬੱਚਾ ਇਹ?
ਇਹ ਸਮਰਾਟ ਤੇ ਮਕੇਰੀ ਵਾਲੇ ਤੋਂ ਗੱਭਣਾ ਮਤਲਬ ਜੀ।
ਚਲੋ ਫੇਰ ਵੀ ਚਲ ਗਏ ਤਾਂ ਤੁਸੀਂ ਬਹੁਤ ਚੰਗੀ ਨਸਲ 'ਚ ਹੀ ਆ, ਹੈਂ, ਬੱਚਾ ਚੰਗਾ ਹੀ ਮਿਲਿਆ।
ਹਾਂ ਇਹ ਤਾਂ ਹੈ ਜੀ। ਨਾ ਨਾ ਇਹ ਤਾਂ ਹੈ ਜੀ।
ਨਹੀਂ ਸ਼ੁਕਰ ਆ ਮਾਲਕ ਦਾ, ਬਹੁਤ ਚੰਗਾ ਬੱਚਾ ਮਿਲਿਆ ਫੇਰ ਤਾਂ।
ਨਾ ਨਾ ਇਹ ਤਾਂ ਹੈ ਜੀ।
ਹੂੰ ਫੇਰ ਤਾਂ ਇਹਨੂੰ ਵੀ ਸਾਂਭਣਾ ਪਊਗਾ ਤੈਨੂੰ, ਹਨਾ?
ਨਾ ਨਾ ਸਾਂਭਾਂਗੇ ਜ਼ਰੂਰ ਵੈਸੇ, ਇੰਨੀ ਮਿਹਨਤ ਕੀਤੀ ਹੈ ਨਾ ਜੀ।
ਹਾਂ, ਇੰਨੀ ਮਿਹਨਤ ਕੀਤੀ ਹੈ, ਜੇ ਕੱਟਾ ਸਾਂਭਿਆ ਉਹ ਆ ਵੀ ਬਹੁਤ ਸਾਫ਼ ਗਿਆ ਹੈਂ, ਹੱਡਾਂ ਪੈਰਾਂ ਦਾ ਬਹੁਤ ਸੋਹਣਾ।
ਨਾ ਨਾ ਇਹ ਤਾਂ ਹੈ ਜੀ।
ਤੇ ਜਿਹੜੇ ਹਿਸਾਬ ਨਾਲ ਮੱਝ ਵੱਡੀ ਸੀ, ਮੱਝ ਨੂੰ ਖੁਰਾਕ ਲੱਗੀ ਸੀ, ਐਂ ਨਹੀਂ ਗੱਲ ਵੀ ਕੱਟਾ ਮਾੜਾ, ਕੱਟਾ ਕੱਟਾ ਵੀ ਚੰਗਾ ਹੀ ਆ।
ਬਾਕੀ ਉਹੀ ਗੱਲ ਆ, ਜਿਵੇਂ ਮੈਂ ਇਹਦੇ ਪੈਸੇ ਮੰਗਦਾ, ਜੇ ਹੋ ਸਕਦਾ ਚਲੋ ਮੱਝ ਮੇਰੇ ਘਰੇ ਰਹਿ ਜੇ ਜਾਂ ਵਿਕ ਜੇ ਹੈ ਨਾ ਜੀ।
ਹੂੰ
ਪਰ ਮੈਂ ਇਹ ਵੀ ਗੱਲ ਕਹਿ ਸਕਦਾ ਵੀ ਜੇ ਮੱਝ ਮੈਂ ਵੇਚਤੀ ਜਾਂ ਹੋ ਸਕਦਾ ਵੀ ਜ਼ਿੰਦਗੀ 'ਚ ਦੁਬਾਰੇ ਐਵੇਂ ਦੀ ਮੱਝ ਆਵੇ ਜਾਂ ਨਾ ਆਵੇ, ਉਹ ਜਾਣ ਦੀ ਵਾਹਿਗੁਰੂ ਹੀ ਜਾਣਦਾ, ਇਹਦੇ ਬਾਰੇ ਨਹੀਂ ਆਪਾਂ ਕੁਛ ਨਹੀਂ ਕਹਿ ਸਕਦੇ ਜੀ।
ਹੂੰ ਹਾਂ, ਪਰ ਨਹੀਂ ਠੀਕ ਆ, ਤੈਨੂੰ ਇਸ ਗੱਲ ਦਾ ਮਾਣ ਵੀ ਹੋਣਾ ਚਾਹੀਦਾ।
ਹਾਂ ਇਹ ਤਾਂ ਹੈ ਜੀ।
ਇੱਕ ਜਿਵੇਂ ਇੱਕ ਸ਼ਬਦ ਨਹੀਂ ਕਹਿੰਦੇ ਹੁੰਦੇ ਲੋਕ ਪ੍ਰਾਊਡ ਓਨਰ, ਤੂੰ ਇਹਦਾ ਪ੍ਰਾਊਡ ਓਨਰ ਆ।
ਹਾਂ ਇਹ ਤਾਂ ਹੈ। ਪਰ ਆਪਾਂ ਨੂੰ ਇਹ ਸਕੂਨ ਆ ਵੀ ਚੱਲ ਆਪਣੇ ਪੰਜ ਛੇ ਸਾਲਾਂ 'ਚ ਹੀ ਹੈ ਨਾ ਜੀ, ਵੀ ਐ ਮੇਲਿਆਂ ਦੀ ਜੇਤੂ ਮੱਝ, ਉਹ ਵੀ ਪਰ ਬਿਨਾਂ ਸਿਫਾਰਸ਼ ਤੋਂ, ਜਿਹੜੀ ਮਤਲਬ ਇਹ ਜਿੱਤੀ ਆ ਦੋ ਮੇਲੇ ਹੈ ਨਾ ਮਿਲ ਕੇ ਵੀਡੀਓ, ਜਾਣੀ ਬਿਨਾਂ ਸਿਫਾਰਸ਼ ਤੋਂ ਜਿੱਤੀ ਆ ਮਤਲਬ ਜੀ।
ਹੂੰ ਹਾਂ, ਵੀ ਆਪਾਂ ਕੋਈ ਕਿਸੇ ਨੂੰ ਜਾ ਕੇ ਐਂ ਨਹੀਂ ਆਖਿਆ ਕਿ ਬਾਈ ਯਾਰ ਸਾਡੀ ਮੱਝ ਖੜੀ ਆ।
ਹਾਂ ਜੀ ਹਾਂ, ਵੀ ਚਲੋ ਉਹਨਾਂ ਕੋਲ ਜਿੰਨਾਂ ਕੋਲ ਹੈਗੀ, ਚਲ ਆਪਣੇ ਕੋਲ ਹੈ ਹੀ ਨਹੀਂ ਸੀ, ਜਦੋਂ ਉਹਨਾਂ ਨੇ ਜਿਤਾਈ ਆ ਮਤਲਬ ਜੇ ਕੋਈ ਐਂ ਕਹਦੇ ਵੀ ਅਸੀਂ ਇਹਨੂੰ ਸਿਫਾਰਸ਼ ਲਾ ਕੇ ਜਿਤਾਇਆ ਸੀਗਾ ਤਾਂ ਆਪਾਂ ਮੱਝ ਵੀ ਫ੍ਰੀ ਦੇ ਦਾਂਗੇ ਜੀ।
ਹੂੰ ਨਹੀਂ ਹੁਣ ਜੇ ਇਹਨੂੰ ਕਵਾਂਗੇ ਆਪਾਂ ਪ੍ਰੀਤ, ਜੇ ਹੁਣ ਇਹਦੀ ਗੱਲ ਕਰਾਂਗੇ ਕਿ ਇਹਨੂੰ ਸਿਫਾਰਸ਼ ਦੀ ਲੋੜ ਆ, ਤਾਂ ਫਿਰ ਇੰਨਾ ਤਾਂ ਸਾਹਮਣੇ ਵਾਲੇ ਨੂੰ ਵੀ ਦਿਸਦਾ ਹੀ ਆ।
ਹਾਂ ਇਹ ਤਾਂ ਹਾਂ ਨਾ ਇਹ ਤਾਂ ਹੈ ਜੀ।
ਅਕਸਰ ਜੇ ਕੋਈ ਮੱਝਾਂ ਦੇ ਮੇਲੇ ਕਰਾਉਂਦਾ ਤੇ ਰੱਖੇ ਤਾਂ ਉਹਨਾਂ ਨੇ ਵੀ ਪਸ਼ੂ ਹੁੰਦੇ ਹੀ ਆ ਨਾ, ਉਹਨਾਂ ਨੂੰ ਵੀ ਪਤਾ ਤਾਂ ਹੁੰਦਾ ਹੀ ਆ ਨਾ ਵੀ ਜਾਨਵਰ ਕੋਈ ਕਿੱਥੇ ਖੜਦਾ।
ਨਾ ਨਾ ਇਹ ਤਾਂ ਹੈ ਜੀ। ਹੁਣ ਹੁਣ ਜਿਵੇਂ ਮੈਂ ਵੀ ਉਹ ਸ਼ਾਰਟ ਜਿਹੇ ਦੇ ਕਮੈਂਟ ਦੇਖ ਰਿਹਾ ਸੀਗਾ ਨਹੀਂ, ਵਿੱਚ ਕਈਆਂ ਨੇ ਕਰੇ ਹਨਾ ਵੀ ਇੰਨੇ ਪੈਸੇ ਮੰਗ ਲਏ, ਉਹਨਾਂ ਨੂੰ ਇਹ ਨਹੀਂ ਗੱਲ ਦਾ ਪਤਾ ਵੀ ਅੱਜ ਤੋਂ ਕਈ ਸਾਲ ਵੀ ਪਹਿਲਾਂ ਪਸ਼ੂ ਕਿੰਨੇ ਕਿੰਨੇ ਲੱਖਾਂ ਤੱਕ ਵਿਕ ਗਏ, ਵੀ ਉੱਥੇ ਕਿਹੜਾ ਆਪਾਂ ਬਾਹਲਾ ਬੋਲ ਪਏ ਹਨਾ ਜੀ।
ਹੂੰ ਨਹੀਂ ਮੈਂ ਤੈਨੂੰ ਦੱਸਦਾ ਗੱਲ, ਮੈਂ ਏ ਬੀ ਸੀ ਸੀਮਨ ਵਾਲਿਆਂ ਦੇ ਗਿਆ ਸੀਗਾ ਤੇ ਉਹਨਾਂ ਦੇ ਉਹ ਮੱਝ ਦਾ ਨਾਂ ਤਾਂ ਸ਼ਾਇਦ ਮੈਨੂੰ ਯਾਦ ਨਹੀਂ, ਸ਼ਾਇਦ ਲక్ష్ਮੀ ਆ, ਪਤਾ ਨਹੀਂ ਕਿਹੜੇ, ਤੇ ਉਹਦੇ ਕੋਲ ਪੱਚੀ ਲੱਖ ਰੁਪਏ 'ਚ ਖੜੀ ਹੈ ਤੇ ਇੱਕ ਘਰੋਂ ਹੀ ਸੂਈ ਆ ਉਹਦੇ ਕੋਲ ਜਾ ਕੇ।
ਹੁਣ ਉਹੀ ਗੱਲ ਆ ਨਾ। ਹਾਂ ਜੀ ਹਾਂ ਇਹ ਤਾਂ ਹੈ। ਹਾਂ ਲਕਸ਼ਮੀ ਹੋਈ ਬਸ ਨਾ। ਹਾਂ ਉਹ ਦੋ ਹਜ਼ਾਰ ਤੇਰਾਂ 'ਚ ਖਰੀਦੀ ਸੀ ਉਹਨਾਂ ਨੇ ਪੱਚੀ ਲੱਖ ਦੀ, ਦੇਖ ਲਓ ਜੀ।
ਹਾਂ, ਪੱਚੀ ਲੱਖ ਰੁਪਏ ਦੀ ਆ, ਕੋਈ ਐਂ ਨਹੀਂ ਗੱਲ ਕਿ ਉਹ ਉੱਦਾਂ ਹੀ ਉਰੇ ਪਰੇ ਦੇ ਠੱਗੀਆਂ ਮਾਰਨ ਵਾਲੇ ਵਪਾਰੀਆਂ ਵਾਲੀ ਗੱਲ ਕੀਤੀ ਆ ਉਹਨੇ।
ਨਾ ਨਾ ਇਹ ਤਾਂ ਹੈ ਹੀ।
ਉਹ ਬੰਦਾ ਇੱਕ ਐ ਅਥੈਂਟਿਕ ਗੱਲ ਕਰਨ ਵਾਲਾ ਵੀ ਜਿਹੜਾ ਸਬੂਤ ਦਿਖਾ ਸਕਦਾ ਕਿ ਆਹ ਭਾਈ ਇੰਨੇ ਪੈਸੇ ਅਕਾਊਂਟ 'ਚ ਪਾਏ ਆ।
ਨਾ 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 ਉਹੀ ਤਾਂ ਗੱਲ, ਨਾਲ ਉਹੀ ਗੱਲ ਹੈ ਵੀ ਉਹ ਬਾਰਾਂ ਸਾਲ ਪਹਿਲਾਂ ਵੀ ਇੰਨੇ ਦੀ ਮੱਝ ਵਿਕ ਗਈ ਹੈ ਨਾ ਜੀ। ਐ ਤਾਂ ਕੱਟੀ ਖੜੀ ਆ ਮਤਲਬ ਉਹ ਪਰਲੇ ਪਾਸੇ ਆਹੀ ਖੜੀ ਦੋ ਨੰਬਰ ਤੇ ਜੀ।
ਹਾਂ। ਹੂੰ ਆਹਾ।
ਹਾਂ ਇਹ ਇੱਕ ਨਾ ਉੱਥੇ ਹਰਮੀਤ ਬਾਈ ਆ ਰਾਜਪੁਰੇ ਨੇੜੇ ਪਿੰਡ ਦਾ ਨੱਤੇ, ਇਹਨੂੰ ਉੱਥੇ ਕਹਿੰਦਾ ਹਰਿਆਣਾ ਦੇ ਚੈਨਲ ਆ ਜੀਤੂ ਰਵਾਸਵਰੀ ਚੈਨਲ ਆ ਹਨਾ ਜੀ।
ਹੂੰ ਹੂੰ
ਇਹਦੀ ਉਮਰ ਆ ਮਤਲਬ ਹੁਣ ਸਿਰਫ ਇੱਕੀ ਮਹੀਨੇ ਦੀ ਹੋਈ ਆ ਮਤਲਬ ਜੀ।
ਹੂੰ ਹੂੰ
ਇਹਦਾ ਸਾਰਾ ਰਿਕਾਰਡ ਮਨਜਿੰਦਰ ਹੁਣੀ ਏ ਬੀ ਸੀ ਤੁਸੀਂ ਗੱਲ ਕਰਦੇ ਹੋ ਨਾ ਜੀ, ਇਹ ਉਹਨਾਂ ਦੇ ਕੰਟੈਕਟ 'ਚ ਆ ਇਹ ਕੱਟੀ ਹੈ ਨਾ ਜੀ।
ਹੂੰ ਹੂੰ
ਇਹ ਮਤਲਬ ਬਾਈ ਨੇ ਇੱਕ ਦਿਨ ਦੀ ਕੱਟੀ ਇਹ ਇੱਕ ਲੱਖ ਪੱਚੀ ਹਜ਼ਾਰ ਦੀ ਖਰੀਦੀ ਸੀਗੀ ਜੀ।
ਹੂੰ
ਵੀ ਇੱਕ ਦਿਨ ਦੀ ਕੱਟੀ, ਅਗਲਾ ਹੁਣ ਕਹਿ ਦਿੰਦਾ ਮੱਝ ਦਾ ਬਾਰਾਂ ਲੱਖ ਮੰਗ ਲਿਆ ਨਾ ਜੀ। ਉਹਨਾਂ ਨੇ ਇੱਕ ਦਿਨ ਦੀ ਕੱਟੀ ਇਹ ਇੱਕ ਲੱਖ ਪੱਚੀ ਹਜ਼ਾਰ ਦੀ ਉਹ ਬਾਈ ਨੇ ਖਰੀਦੀ ਸੀਗੀ।
ਹੂੰ ਹੂੰ ਹੂੰ
ਚਲੋ ਉਹਨੂੰ ਘਰੇ ਦਿੱਕਤ ਆ ਗਈ, ਉਹਨੂੰ ਚੱਲ ਵੀ ਵੇਚਣੀ ਪਈ, ਚਲ ਆਪਣੇ ਕੋਲ ਤਾਂ ਇੱਕ ਗਿਫਟ ਵਾਂਗੂ ਹੀ ਆਈ ਆ ਮਤਲਬ।
ਅੱਛਾ। ਹੂੰ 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 ਹੂੰ
ਹੁਣ ਜਿਵੇਂ ਅਗਲਾ ਕਹਿੰਦਾ ਵੀ ਬਾਰਾਂ ਲੱਖ ਮੱਝ ਦਾ ਮੰਗਦਾ, ਜੇ ਕੋਈ ਮੱਝ ਦਾ ਇਹ ਕੱਟੀ ਦਾ ਮੈਨੂੰ ਦੋ ਲੱਖ ਦੇ ਵੀ ਆਪਾਂ ਦਿੰਦੇ ਨਹੀਂ ਹੈਗੇ ਜੀ।
ਹੂੰ।
ਭਾਵੇਂ ਕਿਸੇ ਦੇ ਘਰੇ ਕੱਟ, ਭਾਵੇਂ ਪੰਜਾਹ ਲੱਖ ਵਾਲੀ ਖੜੀ ਹੈ ਜੀ।
ਹੂੰ, ਸਹੀ ਗੱਲ ਆ। ਤੇ ਐ- ਐਵੇਂ ਐਵੇਂ ਦੇ ਸੱਚੀ ਤੂੰ ਦੇਖ ਕਿ ਪੈਂਤੀ ਦੋ ਹਜ਼ਾਰ ਉੱਨੀ ਚ ਪੈਂਤੀ ਹਜ਼ਾਰ ਰੁਪਈਆ ਵਿਆਜ ਤੇ ਚੱਕ ਕੇ ਕੋਈ ਬੰਦਾ ਅ, ਕਰਦਾ।
ਹਾਂ ਜੀ।
ਤੇ ਮੈਂ ਇੱਕ ਆਹ ਵੀਰਾ ਤੁਹਾਡੇ ਨਾਲ, ਉਰੇ ਆਇਓ ਬਾਈ, ਆਜੋ ਆਇਓ।
ਬਾਈ ਹਾਂ ਜੀ।
ਇਹ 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 ਬਾਈ ਆ ਆਜੋ ਬਾਈ, ਆਜੋ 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 ਆਜੋ।
ਅਰੇ ਬਾਈ ਤੂੰ
ਓਏ ਬਾਈ, ਆਹ ਬਾਈ ਤੈਨੂੰ ਗਾਈਡ ਬਹੁਤ ਵਧੀਆ ਕਰਦਾ।
ਇਹਦਾ ਐ ਬਾਈ ਇਹ ਵੀ ਚੱਲ। ਹਾਂ ਇਹ ਤਾਂ ਹੈ ਜੀ।
ਵੀਡੀਓ ਤੋਂ ਪਹਿਲਾਂ ਬਾਈ ਤੈਨੂੰ ਬਹੁਤ ਕਮਾਲ ਗੱਲਾਂ ਦੱਸ ਰਿਹਾ ਸੀ ਹੈਂ।
ਨਾ ਇਹ ਤਾਂ ਹੈ ਜੀ।
ਮੈਂ ਇਹ ਗੱਲ ਦੇਖਿਆ, ਇਹ ਇਹ ਬਾਈ ਨਾਲ ਕਿਵੇਂ ਆ, ਲਿਆ ਜਾ।
ਇਹ ਮਤਲਬ ਆਪਣੇ ਪਿੰਡੋਂ ਯਾਨੀ ਕੰਮ ਜਿਵੇਂ ਲਿਹਾਜ਼ ਲਾ ਲਓ ਵੀ ਹੈਗਾ ਮੁੰਡਾ ਪਿੰਡੋਂ ਹਨਾ ਜੀ, ਪਰ ਐ ਕੰਮ ਸਾਡਾ ਭਾਈਆਂ ਤੋਂ ਵੱਧ ਹੀ ਆ ਮਤਲਬ ਜੀ।
ਠੀਕ ਆ, ਇਕੱਠੇ ਰਹਿੰਦੇ ਆ।
ਜਿਵੇਂ ਉਹ ਜਿਵੇਂ ਉਹ ਅੰਕਲ ਖੜੇ ਨੇ, ਚਲੋ ਇਹਨਾਂ ਦੇ ਸਰੀਕਾ ਮਤਲਬ ਆਪਸ ਵਿੱਚ ਹੈ ਨਾ ਜੀ ਦੋਨਾਂ ਦਾ, ਤੇ ਉਹਨਾਂ ਦਾ ਆਪਣਾ ਕੋਲੇ ਵਾਹਣ ਠੇਕੇ ਦਾ, ਇਹ ਵੀ ਪਸ਼ੂ ਟੌਪ ਦੇ ਰੱਖਦੇ ਨੇ।
ਹੂੰ,
ਇਹ ਦੋਨੇ ਗੱਲ ਅਸਲ 'ਚ ਪਸ਼ੂ ਟੌਪ ਦੇ ਰੱਖਦੇ ਆ ਜੀ, ਤੇ ਉਹਨਾਂ ਦਾ ਵਾਹਣ ਆਪਣੇ ਕੋਲ ਠੇਕੇ ਤੇ ਹੁੰਦਾ ਜੀ।
ਅੱਛਾ। ਤੇ ਇਹ ਦੋਨੇ ਤੈਨੂੰ ਗਾਈਡ ਕਰਦੇ ਪਸ਼ੂਆਂ ਵਾਲੇ ਮਸਲੇ ਤੇ?
ਹਾਂ ਜੀ।
ਹੂੰ,
ਵੀ ਇਹਨਾਂ ਤੋਂ ਹੌਲੀ ਹੌਲੀ ਇਹ ਜਾਣੀ ਪੁਰਾਣੇ ਬੰਦੇ ਨੇ, ਆਪਾਂ ਨਵੇਂ ਆਏ ਆ ਪਸ਼ੂਆਂ 'ਚ, ਐਵੇਂ ਕਹੀਏ।
ਨਹੀਂ ਠੀਕ ਆ ਯਾਰ। ਮੈਂ ਨਾ ਦੇਖਿਆ ਤੁਸੀਂ ਨਾ ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਨਹੀਂ ਦਿਖਾ ਸਕਿਆ ਨਾ, ਉਹ ਮੈਂ ਨਾ ਅੰਦਰ ਜਦੋਂ ਸੀ ਨਾ ਚਾਹ ਪੀਂਦੇ ਸੀ ਬੈਠੇ ਸੀਗੇ, ਉਦੋਂ ਬਾਈ ਹੁਣੀ ਇਹਨੂੰ ਬਹੁਤ ਕਮਾਲ ਗਾਈਡ ਕਰ ਰਹੇ ਸੀ। ਫਿਰ ਮੈਨੂੰ ਲੱਗਿਆ ਕਿ ਯਾਰ ਇਹ ਇਹਨਾਂ ਦੀ ਟੀਮ ਆ ਯਾਰ, ਤੇ ਬਾਈ ਨਾ ਇਹਨਾਂ ਨੂੰ ਬੜੀਆਂ ਯਾਰ ਇੰਨੀਆਂ ਕੰਮ ਦੀਆਂ ਗੱਲਾਂ ਦੱਸ ਰਹੇ ਸੀ ਨਾ ਵੀ ਮੈਨੂੰ ਐਂ ਲੱਗਦਾ ਸੀਗਾ ਵੀ ਯਾਰ ਹਾਂ, ਕਿਸੇ ਬੰਦੇ ਦੇ ਭਰਾ ਜਾਂ ਕਿਸੇ ਬੰਦੇ ਦੇ ਸਪੋਰਟਰ ਹੋਣ ਤਾਂ ਇਹੋ ਜਿਹੇ ਹੋਣੇ ਚਾਹੀਦੇ ਆ, ਫਿਰ ਉਹ ਬੰਦਾ ਕਿਸੇ ਕਾਮਯਾਬੀ ਤੇ ਪਹੁੰਚਦਾ।
ਹਾਂ ਇਹ ਤਾਂ ਹੈ। ਹਾਂ ਨਹੀਂ ਤਾਂ ਹੈ। ਹਾਂਜੀ ਇਹ ਤਾਂ ਹੈ ਬਿਲਕੁਲ। ਨਾ ਬਿਲਕੁਲ ਜੀ।
ਵਾਕਈ ਬਹੁਤ ਕਮਾਲ।
ਉਹੀ ਆ, ਜੇ ਆਪਾਂ ਕਿਸੇ ਨਾਲ ਲੱਗਿਆ ਨੀਤ ਨਾਲ ਲੱਗੋ, ਮਨ ਸਾਫ਼ ਕਰਕੇ ਲੱਗੋ।
ਹਾਂ
ਐ ਨਹੀਂ ਹੈਗਾ ਵੀ ਇਹਦੇ ਘਰੇ ਅੱਜ ਮੇਲੇ ਵਾਲੀ ਮੱਝ ਆ, ਸਾਡੇ ਘਰੇ ਲੋਕਲ ਮੱਝਾਂ ਨੇ।
ਹਾਂ, ਹੂੰ
ਆਪਾਂ ਉਹ ਨਹੀਂ, ਆਪਾਂ ਇਹਦੀ ਬਾਈ ਦੀ ਸਪੋਰਟ ਕਰਦੇ ਹਾਂ ਵੀ ਜਿੱਥੇ ਕੱਲ੍ਹ ਨੂੰ ਨਾ ਮੱਝ ਵਿਕੇ ਮੇਲੇ 'ਤੇ ਲੈ ਕੇ ਜਾਊ, ਆਪਾਂ ਇਹਦੇ ਹਰ ਵਕਤ ਨਾਲ ਆ, ਦਿਨ ਪਰ ਰਾਤ।
ਹੂੰ ਹੂੰ
ਸਪੋਰਟ ਕਰਨ ਦਾ ਉਹ ਮਤਲਬ ਆ ਆਪਣਾ।
ਤੇ ਜਾਣੀ ਆਪਣੇ ਘਰੇ ਨੇ ਨਹੀਂ ਮਹਾਰਾਜ ਸੁੱਖ ਤੇ ਕਰਨ ਵਾਲਾ ਤਾਂ ਮਾ- ਵਾਹਿਗੁਰੂ ਹੈ, ਆਪਾਂ ਤਾਂ ਇੱਕ ਸਾਧਨ ਹੀ ਆ ਹਨਾ ਜੀ।
ਹੂੰ।
ਜਾਣੀ ਦੀ ਆਪਾਂ ਇਹਨੂੰ ਮੇਲਾ ਲੜਾਵਾਂਗੇ ਜ਼ਰੂਰ ਮਤਲਬ ਜੀ।
ਨਹੀਂ ਹੁਣ ਇੱਕ ਤਾਂ ਆ ਗਿਆ ਕੋਟੜੇ ਮੇਲਾ ਆ ਗਿਆ, ਕੋਟੜੇ ਆ ਗਿਆ, ਉਹ ਪੰਜਾਬ ਪੰਜਾਬ ਦੀਆਂ ਮੱਝਾਂ ਦਾ ਹੀ ਆ ਜਿਹਦੇ ਪੰਜਾਬ ਦੇ ਓਨਰ ਆ।
ਹਾਂ ਜੀ ਹਾਂ। ਹਾਂ ਜੀ ਹਾਂ। ਨਹੀਂ ਤਾਂ ਜੀ।
ਤਾਂ ਕੋਟੜੇ ਪ੍ਰੀਤ ਹੈਗਾ ਮੇਲਾ, ਉਹਦੀ ਵੀ ਤੁਹਾਨੂੰ ਡਿਟੇਲ ਪਾ ਦਿੰਦਾ। ਤੇ ਉਹਦੇ ਨਾਲ ਹੀ ਮੇਲਾ ਇੱਕ ਆ ਗਿਆ ਆਪਣੇ ਧਨੌਲੇ ਆ ਗਿਆ, ਆਪਣੇ ਪਿੰਦੀ ਵਾਲਾ, ਪਿੰਦੀ ਵਾਲਾ ਮੇਲਾ ਆ ਗਿਆ।
ਧਨੌਲੇ ਵਾਲਾ ਹਾਂ ਜੀ। ਨਾ ਇਹ ਤਾਂ ਹਾਂਜੀ ਹਾਂਜੀ।
ਇੱਕ ਮੇਲਾ ਰਾਜਸਥਾਨ ਦੇ ਵਿੱਚ ਵੀ ਆ ਸ਼ਾਇਦ।
ਇਹ ਚੱਕਰ ਹੁਣ ਵੀ ਇਹ ਤਾਂ ਐਂ ਸੀ ਜਿਵੇਂ ਅੱਜ ਉੱਨੀ ਤਰੀਕ ਹੈ ਨਾ ਦਵਿੰਦਰ ਬਾਈ, ਅੱਜ ਤਰੀਕ ਹੈ ਉੱਨੀ, ਜਿਵੇਂ ਹੁਣ ਮੇਲੇ ਹੈਗੇ ਨੇ ਜਾਣੀ ਦੀ ਦੋ ਤਿੰਨ ਤਰੀਕ ਤੋਂ ਉਨੱਤੀ ਤਰੀਕ ਤੋਂ ਸਟਾਰਟਿੰਗ ਆ ਦੁੱਧ ਵਾਲੇ ਪਸ਼ੂਆਂ 'ਚ ਹਨਾ ਜੀ।
ਹੂੰ ਹੂੰ ਹੂੰ।
ਹੁਣ ਹੋ ਸਕਦਾ ਵੀ ਦਸ ਦਿਨਾਂ 'ਚ ਦੇਖਦੇ ਹਾਂ ਵੀ ਜੇ ਪੀਕ ਲੈਵਲ 'ਤੇ ਜਾਂਦੀ ਹੈ ਫਿਰ ਦੇਖਦੇ ਹਾਂ ਹਨਾ ਜੀ। ਵੀ ਸਾਡੇ
ਨਹੀਂ ਤੇ ਮਿਲਕ ਬਿਊਟੀ ਤਾਂ ਫਿਰ ਲੜ ਹੀ ਲਊਗੀ ਨਾ, ਮਿਲਕ
ਹਾਂ ਮਿਲਕ ਬਿਊਟੀ ਤਾਂ ਲੜ ਲੂ ਵੈਸੇ ਜੀ।
ਮਿਲਕ ਬਿਊਟੀ ਤੇ ਕੱਚੇ
ਬਿਊਟੀ ਤਾਂ ਫਿਰ ਲੜਦੀ ਹੋਈ ਆ ਨਾ।
ਹਾਂ ਇਹ ਤਾਂ ਹੈ ਜੀ।
ਕੰਪੀਟੀਸ਼ਨ 'ਚ ਤਾਂ ਖੀਰਿਆਂ ਜਾਂ ਕੱਟੀ ਉਹ ਲੈ ਕੱਟੀ ਵੀ ਲੈ ਜਾਓ।
ਨਾ ਅਸੀਂ ਤਾਂ ਸਾਡੀ ਕੋਸ਼ਿਸ਼ ਆਏ ਆ ਵੀ ਮਿਲਕ ਬਿਊਟੀ ਚਲਾਏ ਵੀ ਨਹੀਂ ਕਹਿੰਦੇ ਵੀ ਆਪਾਂ ਤਾਂ ਦੁੱਧ ਵੀ ਦਿਖਾ ਦਾਂਗੇ, ਮਤਲਬ ਕੋਸ਼ਿਸ਼ ਸਾਡੀ ਇੰਨੀ ਆ ਮਤਲਬ ਵੀ। ਪਰ ਇੱਕ ਗੱਲ ਹੋਰ ਆ, ਜ਼ਿੰਦਗੀ 'ਚ ਇੱਕ ਉਹ ਸੋਚਿਆ ਪਰ ਬੂਸਟ ਨਾਲ ਆਪਾਂ ਕਦੇ ਦੇਖਿਆ ਨਹੀਂ, ਨਾ ਕਦੇ ਮਤਲਬ ਆਪਾਂ ਸੁਣੇ ਹੀ, ਸੁਣਦੇ ਜ਼ਰੂਰ ਆ ਮਤਲਬ, ਪਰ ਦੇਖਿਆ ਨਹੀਂ ਹੈਗਾ ਕਦੇ ਹਨਾ ਜੀ।
ਹੂੰ ਹੂੰ
ਪਰ ਜਿੱਦਣ ਵੀ ਆਪਾਂ ਪਸ਼ੂ ਦਾ ਮੇਲੇ ਦੁੱਧ ਦਿਖਾਏ, ਅੱਜ ਦਿਖਾਈਏ ਭਾਵੇਂ ਪੰਜ ਸਾਲਾਂ ਨੂੰ ਦਿਖਾਈਏ, ਪਰ ਦਿਖਾਵਾਂਗੇ ਦਾਣੇ ਵਾਲੇ ਜੀ।
ਹੂੰ।
ਨਹੀਂ ਨਹੀਂ, ਉਹ ਪਰ ਅਸੀਂ ਪਸ਼ੂ ਵੀ ਰੱਖਣਾ ਨਾ, ਅਸੀਂ ਇਕੱਲਾ ਨਾਮ ਥੋੜ੍ਹਾ ਤੇ ਕਣਸ ਤੇ ਧਰਨਾ।
ਹਾਂ ਜੀ, ਕਿਉਂਕਿ ਆਮ ਪਸ਼ੂ ਪਾਲਕ ਦਾ ਵੀ ਉਦੋਂ ਹੀ ਮੂਹਰੇ ਆਊਗਾ ਹਨਾ, ਦਾਣੇ ਵਾਲਾ ਦੁੱਧ ਮੇਲੇ ਤੇ ਚੱਲੂਗਾ।
ਹੂੰ ਅਸੀਂ ਕਣਸ ਤੇ ਥੋੜ੍ਹਾ। ਹਾਂਜੀ।
ਆ ਮੱਝਾਂ ਦਾ ਵੀਰੇ ਜਿਹੜਾ ਉਹ ਬਾਈ ਕਹਿੰਦਾ ਸੀਗਾ ਵੀ ਅਸੀਂ ਅੱਠ ਲੈ ਲਾਂਗੇ, ਇੰਨਾ ਹੀ ਲੇਵਾ ਹੁੰਦਾ ਸਿਰਫ ਔਰ ਸਿਰਫ ਇੰਨਾ ਹੀ ਲੇਵਾ ਹੁੰਦਾ।
ਹੂੰ ਹੂੰ
ਇਹਦੇ ਜੇ ਆਪਾਂ ਸਾਰੇ ਲੇਵੇ ਤੇ ਫੀਤਾ ਮਾਰੀਏ, ਦੋ ਫੁੱਟ ਪਿੱਛੇ ਨੂੰ ਆ, ਦੋ ਫੁੱਟ ਹੀ ਉੱਪਰ ਨੂੰ ਆ।
ਹੂੰ
ਜੇ ਆਪਾਂ ਲਾ ਲਓ ਗਿੱਠਾਂ ਪਾ ਲਓ, ਚਾਹੇ ਕੁਝ ਵੀ ਕਰ ਲਓ, ਜੇ ਆਪਾਂ ਲਾਈਏ ਇੰਨਾ ਹੀ ਲੇਵਾ ਹੁੰਦਾ ਮੱਝ ਦਾ।
ਹਾਂ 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 ਹਾਂ।
ਜਿਹੜਾ ਅਗਲਾ ਕਹਿੰਦਾ ਜੀ ਡੇਢ ਲੱਖ ਦੀ ਲੈ ਲਾਂਗੇ, ਇਹਦੇ ਦੋ ਗਿੱਠਾਂ ਹੀ ਪਿੱਛੇ ਨੂੰ ਪੈ ਜਾਣਗੀਆਂ, ਦੋ ਹੀ ਉੱਪਰ ਨੂੰ ਪੈ ਜਾਣਗੀਆਂ।
ਹੂੰ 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 ਹੂੰ
ਆਪਾਂ ਕੋਈ ਵਾਰ ਉਹ ਮਾਣ ਨਹੀਂ ਕਰਦੇ ਹਨਾ ਜੀ, ਜਿੱਡਾ ਮੱਝ ਦਾ ਲੇਵਾ ਲੋਕਾਂ ਦੀ ਐਡੀ ਮੱਝ ਹੀ ਹੁੰਦੀ ਆ ਮਤਲਬ ਜਿਹੜੇ ਕਮੈਂਟ ਕਰਨ ਵਾਲੇ ਨੇ ਮਤਲਬ।
ਹੂੰ ਨਹੀਂ ਨਹੀਂ, ਮਾਲਕ ਦੀ ਕਿਰਪਾ, ਦਾਤਾ ਦਇਆ ਰੱਖੇ, ਪ੍ਰਮਾਤਮਾ ਹਰੇਕ ਨੂੰ ਦੇਵੇ।
ਨਾ ਇਹ ਤਾਂ ਹੈ ਹੀ,
ਅੱਜ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਦੇਖ ਰਿਹਾ ਉਹਦੇ ਹਰ ਦੇ ਘਰੇ ਖੜੀ ਹੋਵੇ, ਤੇ ਜਿਸ ਦਿਨ ਉਹਦੇ ਘਰੇ ਖੜੀ ਹੋਊਗੀ ਉਸ ਦਿਨ ਉਹਨੂੰ ਪਤਾ ਹੋਊਗਾ ਕਿ ਹਾਂ ਇਹ ਕਿਸ ਭਾਅ ਪੈਂਦੀਆਂ,
ਨਾ ਇਹ ਤਾਂ ਹੈ ਹੀ, ਨਾ ਨਾ ਇਹ ਤਾਂ ਹੈ ਹੀ, ਉਹੀ ਗੱਲ ਹੈ ਜੀ, ਪਤਾ ਤਾਂ ਫੇਰ ਹੀ ਲੱਗਦਾ ਜੀ।
ਹਨਾ, ਵੀ ਜਦੋਂ ਇਹ ਐਵੇਂ ਤਿਆਰ ਹੁੰਦੀ ਆ ਉਦੋਂ ਕਿਸ ਭਾਅ ਪੈ ਕੇ ਤਿਆਰ ਹੁੰਦੀ ਆ, ਫਿਰ ਉਹਨੂੰ ਪਤਾ ਲੱਗ ਜਾਊਗਾ, ਹਨਾ।
ਨਾ ਨਾ ਇਹ ਤਾਂ ਹੈ ਹੀ,
ਤੇ ਪ੍ਰਮਾਤਮਾ ਆਪਾਂ ਕਹਿੰਦੇ ਆ ਕਿ ਹਰ ਉਸ ਬੰਦੇ ਨੂੰ ਜਿਹੜਾ ਕਿਸਾਨ ਦਾ ਦਿਲ ਤੋੜਦਾ ਉਹਨੂੰ ਦੇਵੇ, ਫਿਰ ਉਹਨੂੰ ਪਤਾ ਲੱਗੂਗਾ ਕਿ ਹਾਂ ਯਾਰ ਆਪਾਂ ਗਲਤ ਕਰਦੇ ਸੀ।
ਨਾ ਇਹ ਤਾਂ ਹੈ ਹੀ। ਹੁਣ ਜਿਹੜੀ ਅਸਲ 'ਚ ਮਨ ਦੀ ਗੱਲ ਆ ਨਾ, ਦੇਖੋ ਹੁਣ ਮੇਰੇ ਕੋਲ ਵੀ ਇੱਕ ਗੁੜੀ ਆ ਮਤਲਬ ਤਿੰਨ ਸਾਲ ਦੀ ਲਾ ਲਓ ਹਨਾ ਜੀ, ਵੀ ਜਿੰਨੀ ਆਪਾਂ ਨੂੰ ਉਹ ਪਿਆਰੀ ਆ ਵੀ ਉਨਾ ਜਿੰਨਾ ਆਪਾਂ ਉਹਦੀ ਕੇਅਰ ਕਰਦੇ ਉਨੀ ਪਸ਼ੂਆਂ ਦੀ ਕਰਦੇ ਆ ਜੀ।
ਹੂੰ ਹੂੰ
ਉਨੀ ਕੇਅਰ ਨਾਲੇ ਪਲੇ ਆ ਮਤਲਬ, ਕਮੈਂਟ ਵਾਲਾ ਭਾਵੇਂ ਕੁਛ ਮਰਜ਼ੀ ਕਹੀ ਜਾਵੇ ਜੀ।
ਹੂੰ ਨਹੀਂ ਵਾਕਈ ਵਾਕਈ, ਤੇ ਪ੍ਰਮਾਤਮਾ ਤੁਹਾਨੂੰ ਸਮੰਡਣੀ ਕਰੇ।
ਹੂੰ
ਤੇ ਸੱਚੀ ਫਿਰ ਇੱਕ ਸੱਚ ਮੈਨੂੰ ਗੱਲ ਦੱਸੋ, ਹੁਣ ਸਵੇਰ ਦੇ ਵੱਜੇ ਸੱਤ,
ਹਾਂਜੀ ਹਾਂਜੀ, ਨਾ ਠੀਕ ਹੈ ਜੀ,
ਠੰਡ ਆ ਪੂਰੀ, ਮੈਂ ਬਹੁਤ ਮੁਸ਼ਕਲ ਨਾਲ ਨਹਾ ਕੇ ਆਇਆ।
ਨਾ ਹਾਂਜੀ ਹਾਂਜੀ,
ਮੈਨੂੰ ਬਸ ਇੱਕ ਆਦਤ ਆ ਕਿ ਮੈਂ ਹਮੇਸ਼ਾ ਨਹਾ ਕੇ ਕੰਮ ਤੇ ਜਾਣਾ ਹੁੰਦਾ, ਬਸ ਮੈਂ ਬਸ ਮੈਨੂੰ ਆਦਤ ਆ ਇਹ ਕਿ ਮੈਂ ਹਮੇਸ਼ਾ ਨਹਾਉਣਾ ਹੀ ਹੁੰਦਾ।
ਨਾ ਹਾਂਜੀ, ਨਾ ਠੀਕ ਹੈ,
ਤੇ ਮੈਂ ਬਹੁਤ ਮੁਸ਼ਕਲ ਨਾਲ ਸਾਢੇ ਚਾਰ ਵਜੇ ਨਹਾਤਾ।
ਹਾਂਜੀ ਹਾਂਜੀ।
ਯਾਰ ਤੁਸੀਂ ਇਹ ਕੱਲ੍ਹ ਆਥਣੇ ਸੂਈ, ਇਹਨੂੰ ਨਮਾ ਤਾਂ ਨਹੀਂ ਦਿੱਤਾ?
ਨਹੀਂ ਅਸੀਂ ਕੱਲ੍ਹ ਦੇਖੋ ਜਦੋਂ ਕੱਲ੍ਹ ਦੀ ਸੂਈ ਵੀ ਆ ਨਾ ਇਹ, ਕੱਲ੍ਹ ਉਦੋਂ ਅਸੀਂ ਗਰਮ ਪਾਣੀ ਨਾਲ ਨਵਾਈ ਸੀ, ਪਰ ਸਾਰੀ ਰਾਤ ਇਹਦੇ ਕੋਲ ਹੀ ਬੈਠ ਕੇ ਕੱਟੀ ਅਸੀਂ, ਵੀ ਜੇ ਬਹਿੰਦੀ ਵੀ ਸੀਗੀ ਜਦ ਇਹਨੂੰ ਸਾਫ਼ ਕਰਦੇ ਸੀਗੇ ਸਵੇਰੇ ਵੀ ਦਿਖਾਉਣੀ ਆ ਮਤਲਬ ਵੀ ਆਪਾਂ ਅੱਜ ਸੁਬਾਹ ਕੋਈ ਨਵਾਈ ਨਹੀਂ ਹੈਗੀ ਮੱਝ ਕੱਲ੍ਹ ਦੀ ਐਵੇਂ ਖੜੀ ਆ ਮਤਲਬ, ਜਾਂ ਬੈਠੀ ਐਵੇਂ ਤੁਸੀਂ ਐਂ ਦੇਖ ਲਓ ਪਾਣੀ ਲਾਇਆ ਤੇ ਆਪਾਂ ਜੀ।
ਹੂੰ ਵੀ ਸਵੇਰੇ ਦਿਖਾਉਣੀ ਆ, ਕਿਉਂਕਿ ਮੈਨੂੰ ਠੰਡ ਇੱਥੇ ਖੜੇ ਨੂੰ ਲੱਗੀ ਜਾਂਦੀ ਤੇ ਮੈਨੂੰ ਐਂ ਵੀ ਮਹਿਸੂਸ ਹੋ ਜਾਂਦਾ ਵੀ ਮੱਝ ਤਾਂ ਥੋੜਾ ਥੋੜਾ ਨਾ ਐ ਲੂਈ ਕੰਡਿਆਈ ਖੜੀ ਆ ਇਹਦੇ,
ਕਟਿੰਗ ਕਰਕੇ ਆਈ, ਕਟਿੰਗ।
ਹਾਂ ਕੁਛ ਹੁਣ ਤੇਲ ਤੂਲ ਮਲਿਆ ਵਾ ਨਾ ਉਹਦੇ ਨਾਲ ਫਿਰ ਠੰਡ ਲੱਗਦੀ ਹੈ ਜੀ, ਜੋ ਤੇਲ ਤੂਲ ਲੱਗਿਆ ਹੋਇਆ।
ਹੈਂ ਹਨਾ। ਤੇ ਮੈਨੂੰ ਐਂ ਲੱਗਦਾ ਵੀ ਇਹਨੂੰ ਆਪਾਂ ਹੁਣ ਅੰਦਰ ਕਰ ਦਈਏ, ਥੋੜੇ ਜਿਹੇ ਇਹਦੇ ਦੋ ਚਾਰ ਸੀਨ ਜੇ ਮਾਰ ਲਈਏ ਪ੍ਰੀਤ, ਹਨਾ। ਤੇ ਇਹਨੂੰ ਅੰਦਰ ਕਰੋ ਭਰਾਵੋ, ਇਹਨੂੰ ਦੁੱਧ ਵੀ ਚੋਣ ਵਾਲਾ ਹੋਊਗਾ, ਚੋ ਲਿਓ। ਤੇ ਕੱਲ੍ਹ ਸ਼ਾਮ ਨੂੰ ਚੋਇਆ ਵੀ ਹੋਊਗਾ ਥੋੜਾ ਬੋਲਾ,
ਹਾਂਜੀ ਹਾਂਜੀ, ਚੋਈ ਤੇ ਦੋ ਵਾਰੀ ਚੋਈ ਗਈ ਮਤਲਬ ਜੀ, ਕਿਉਂਕਿ ਦੋ ਵਾਰੀ ਬੱਚਾ ਪਲਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਅਸੀਂ ਫਿਰ ਪਲਾ ਲੈਂਦੇ, ਤੁਹਾਨੂੰ ਪਤਾ ਐਡੀ ਮੱਝ ਫਿਰ ਛੱਡੀ ਵੀ ਨਹੀਂ ਜਾਂਦੀ ਸਿੱਧੀ ਹੈ ਨਾ ਜੀ, ਇਹ ਐਂ ਚੱਕਰ ਹੈ ਜੀ।
ਅੱਜ ਦੋ ਵਾਰੀ ਚੋਈ। ਹੂੰ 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 ਤੇ ਮਾਲਕ ਕਿਰਪਾ ਕਰੇ। ਉਮੀਦ ਕਰਦੇ ਹਾਂ ਵੀ ਆਉਣ ਵਾਲੇ ਮੇਲਿਆਂ 'ਚ ਸਾਨੂੰ ਮਿਲਕ ਬਿਊਟੀ ਦੇ ਵਿੱਚ ਲਾਲ ਫੁੱਲ ਲਾ ਕੇ ਕਿਤੇ ਤੁਰੀ ਫਿਰਦੀ ਦਿਖਾਈ ਦੇਊਗੀ।
ਹਾਂਜੀ ਨਾ ਨਾ ਕੋਈ ਨਹੀਂ,
ਤੇ ਜੇ ਕੋਈ ਇਹਨੂੰ ਵੀ ਜਿੱਤੂਗੀ ਤਾਂ ਉਹ ਵੀ ਵਾਕਿਆ ਹੀ ਵੇਖਣ ਵਾਲੀ ਹੋਊਗੀ, ਵਾਕਿਆ ਹੀ ਕੋਈ ਵੇਖਾਂਗੇ ਕਿ ਭਾਈ ਜਿਹੜੀ ਇਹਨੂੰ ਵੀ ਹਰਾ ਸਕਦੀ ਆ ਤੇ ਉਹ ਕੀ ਹੋਊਗੀ, ਹਨਾ।
ਨਾ ਕੋਈ ਨਾ ਨਾ ਇਹ ਤਾਂ ਹੈ, ਨਾ ਇਹ ਤਾਂ ਬਿਲਕੁਲ।
ਆਉਣ ਵਾਲੇ ਸਮੇਂ 'ਚ ਆਪਾਂ ਮੇਲਿਆਂ ਤੇ ਵੀ ਦੇਖਾਂਗੇ। ਕੋਟੜੇ ਮੇਲਾ ਆ ਗਿਆ ਇੱਕ, ਇੱਕ ਧਨੌਲੇ ਮੇਲਾ ਆ ਗਿਆ।
ਹਾਂਜੀ
ਇਹ ਦੋ ਮੇਲੇ ਜਮਾਂ ਇਕੱਠੇ ਇੱਕੋ ਤਰੀਕਾਂ ਤੇ ਹੀ ਆ, ਬਸ ਦੋ ਦੋ ਕੁ ਦਿਨਾਂ ਦਾ ਸੰਨ ਹੀ ਆ, ਮਤਲਬ ਇਕੱਠਾ ਹੀ ਚੱਲ ਪੈਣਾ ਸਿਸਟਮ।
ਹਾਂਜੀ ਹਾਂ ਬਿਲਕੁਲ ਜੀ। ਨਾ ਬਿਲਕੁਲ ਜੀ।
ਤੇ ਮਾਲਕ ਕਿਰਪਾ ਕਰੇ, ਦੁਆਵਾਂ ਬਾਈ ਬਹੁਤ ਬਹੁਤ।
ਨਾ ਨਾ ਕੋਈ ਸ਼ੁਕਰੀਆ ਜੀ।
ਤੇ ਜੇ ਨੰਬਰ ਸਕਰੀਨ ਤੇ ਬਾਈ ਦਾ ਦਿਸ ਰਿਹਾ ਤੁਹਾਨੂੰ, ਤੇ ਜੇ ਕਿਸੇ ਨੇ ਬਾਈ ਨਾਲ ਸੰਪਰਕ ਕਰਨਾ ਹੋਇਆ ਤਾਂ ਜ਼ਰੂਰ ਕਰ ਲਿਓ। ਜੇ ਗੇੜਾ ਮਾਰਨਾ ਹੋਇਆ ਤਾਂ ਬਾਈ ਦਾ ਪਿੰਡ, ਬਾਈ ਦੱਸਿਓ ਪਿੰਡ।
ਪਿੰਡ ਦੁਲਮਾ ਕਲਾਂ ਜੀ, ਤਹਿਸੀਲ ਅਹਿਮਦਗੜ੍ਹ, ਜ਼ਿਲ੍ਹਾ ਜ਼ਿਲ੍ਹਾ ਮਲੇਰਕੋਟਲਾ ਜੀ।
ਇਹ ਮਲੇਰਕੋਟਲੇ ਦੇ ਕੋਲੇ ਆ। ਹਾਂ
ਸਾਨੂੰ ਰਾਏਕੋਟ ਵੀ ਵੀਹ ਕਿਲੋਮੀਟਰ ਹੀ ਪੈ ਜਾਂਦਾ ਜੀ, ਅਤੇ ਮਲੇਰਕੋਟਲਾ ਵੀ ਵੀਹ ਕਿਲੋਮੀਟਰ ਹੈ, ਸ਼ੇਰਪੁਰ ਵੀ ਵੀਹ ਕਿਲੋਮੀਟਰ ਹੈ ਅਤੇ ਅਹਿਮਦਗੜ੍ਹ ਮੰਡੀ ਵੀ ਵੀਹ ਕਿਲੋਮੀਟਰ ਹੈ।
ਹੂੰ ਹਾਂ, ਵਿਚਕਾਰ ਬੈਠੇ ਆ।
ਅਸੀਂ ਵਿਚਕਾਰ ਹੀ ਹਾਂ ਮਤਲਬ ਜੀ।
ਤੇ ਜੇ ਕਿਸੇ ਨੇ ਗੇੜਾ ਮਾਰਨਾ ਹੋਇਆ ਤਾਂ ਮਲੇਰਕੋਟਲੇ ਦੇ ਕੋਲੇ, ਰਾਏਕੋਟ ਤੋਂ ਮਲੇਰਕੋਟਲੇ ਵਾਲੇ ਰਾਹ ਦੇ ਉੱਤੇ ਆ, ਵੀਹ ਵੀਹ ਕਿਲੋਮੀਟਰ ਉਧਰੋਂ ਆ ਜਾਓ ਜਾਂ ਇਧਰੋਂ ਆ ਜਾਓ। ਜਿਉਂਦੇ ਰਹੋ।